ਇੱਕ ਇੱਕ ਵਾਰੀ ਮੇਰੇ ਭਾਈ ਨੇ ਮੈਨੂੰ ਇਸ ਟਾਈਮ ਹੀ ਫੜ ਲਿਆ ਸੱਤ ਵਜੇ।
ਹਾਂ। ਅੱਛਾ।
ਸੱਤ ਕੁ ਵਜੇ ਮੈਂ ਡਿਊਟੀ ਤੇ ਆਇਆ ਤਾਂ ਇਹ ਬੰਦੇ ਭਾਈ ਉਹ ਜਿਹੇ ਟੱਕਰ ਜਾਂਦੇ ਆ।
ਹਾਂ ਜੀ।
ਮੈਂ ਤਨਖਾਹ ਮਿਲੀ ਵੀ ਤੇ ਮੈਨੂੰ ਕਹਿੰਦਾ ਚੱਲਦੇ ਆ, ਕਹਿੰਦਾ ਮਾੜਾ ਜਿਹਾ, ਕਹਿੰਦਾ ਮੌਸਮ ਕਹਿ ਘਰੇ ਪਹੁੰਚਣਾ।
ਹਾਂ।
ਭਾਈ ਇੱਥੇ ਆਣ ਕੇ ਮੈਂ ਫਸ ਗਿਆ ਮੋਹਣੀ ਕੋਲ ਆਪਣੇ ਭਾਈ ਕੋਲ।
ਹਾਂ।
ਉਹ ਕਹਿੰਦਾ ਰੇਹ ਪਾ ਕੇ ਆਉਣਾ।
ਹਾਂ।
ਜੇ ਟੋਕਰੀਆਂ ਗਏ ਗਏ ਤੇ ਉੱਥੇ ਬ- ਬੜੇ ਖੇਤਾਂ
ਫਸ ਗਿਆ, ਪੈ ਗਿਆ ਪੰਗਾ।
ਉੱਥੇ ਕਿਆ ਉੱਥੇ ਜੇ ਟੋਕਰੀਆਂ ਲੱਗਾ ਚਕਾਉਣ, ਉਹਨੂੰ ਬਾਸਨਾ ਆ ਗਈ।
ਅੱਛਾ।
ਉਹ ਢੇ- ਢੇਰ ਕਿਹੜਾ ਬੜੋ ਲੱਗਾ ਗਾਲਾਂ ਕੱਢਣ, ਕਹਿੰਦਾ ਸਾਲਾ, ਕਹਿੰਦਾ ਅੱਠ ਵਜੇ ਆ।
ਹਾਂ।
ਤੈਂ ਕਰਿਆ ਮੈਂ ਮੈਂ ਇਹ ਤਾਂ ਰਾਤ ਦੀ ਉਮਰ ਵਿੱਚ ਹੀ ਮੁਸਕਾਉਂਦਾ।
ਬਸ।
ਚਾਹ ਤਾਂ ਸਾਡੇ ਬਾਪੂ ਜੀ ਉਹ ਪੀਂਦੇ ਜ਼ਿਆਦਾ।
ਇਹ- ਇਹਨਾਂ ਜੋਗੀ ਚਾਹੇ ਥਰਮੋਸ ਭਰ ਕੇ ਰੱਖ ਦੇ।
ਉਹ ਨਹੀਂ ਬਿੰਦੇ, ਚਾਹ ਚਾਹ ਤਾਂ ਸਭ ਨੇ ਪੀਣੀ ਆ, ਤੂੰ ਆਪਣੇ ਕੋਲ ਦੀ ਕਹੀ ਜਾਂਦਾ।
ਹਾਂਜੀ।
ਜਾ ਕੋਈ ਆਊਗਾ ਚਾਹ ਪਾਣੀ ਦਾ।
ਨਾ ਚਾਹ ਬਣਾਉਂਗੇ ਤਾਂ ਸਹੀ।
ਹਾਂ, ਉਹ ਭੈਣ ਚੋ ਪਾ- ਪਾਣੀ ਰੱਖ ਦਿਓ ਗਲਾਸਾਂ ਪਾ ਕੇ
ਉਹ ਨਹੀਂ ਤਾਂ।
ਚਾਹ ਤਾਂ ਬਣ ਜਣੀ, ਵੈਸੇ ਐਂ ਕਹਿੰਦੇ ਵੀ ਪੀਂਦੇ ਨਹੀਂ ਉਹ, ਕਹਿਣ ਦਾ ਮਤਲਬ।
ਕਹਿ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਸਿਵਲ ਡਰੈਸ 'ਚ ਫਿਰ ਰਹੇ ਆ ਭਾਈ, ਮੱਝਾਂ ਮੁੱਝਾਂ ਵਾਲਾ ਕੰਮ ਨਿਬੇੜ ਰਹੇ ਆ, ਹਨਾ। ਸਵੇਰ ਦਾ ਟਾਈਮ ਆ ਤੇ ਅੱਜ ਭਾਈ ਸਾਜਰੇ ਹੀ ਛਾਪਾ ਮਾਰਤਾ ਸਾਡੇ ਹਲਵਾਈ ਸਾਹਿਬ ਨੇ। ਛਾਪਾ ਮਾਰਿਆ ਹੋਇਆ ਤੁਹਾਨੂੰ ਪਤਾ ਹੀ ਆ। ਹੁਣ ਆਪਾਂ ਨੇ ਹਰਗੁਣ ਦਾ ਆਪਣੀ ਦਾ ਕਰਨਾ ਜੀ ਨਿੱਘਾ ਸਵਾਗਤ, ਹਨਾ। ਉਹਦੀਆਂ ਤਿਆਰੀਆਂ ਚੱਲ ਪਈਆਂ। ਕੱਲ ਤੁਸੀਂ ਜਿਵੇਂ ਬਲੌਗ ਦੇਖਿਆ ਹੀ ਹੈ ਭਾਈ, ਜਿਹਦੇ 'ਚ ਸੂਟ ਲਏ ਆ, ਗਿਫਟ ਗੁਫਟ ਦੇਣੇ ਆ ਜੋ ਭੈਣਾਂ ਨੂੰ, ਹਨਾ। ਜੋ ਵੀ ਕਹਿ ਲਓ ਵੀ ਜਿੱਦਾਂ ਹੁਣ ਸ਼ਗਨ ਹੁੰਦਾ ਜਿਹੜਾ ਸ਼ਗਨ, ਮੰਨ ਲਓ ਕਹਿ ਨਹੀਂ ਦਿੰਦੇ ਵੀ ਹਾਂ ਰੀਬਨ ਕਟਾਉਣਾ ਜੀ, ਗਿਆਰਾਂ ਸੌ ਦੇ ਦਿਓ, ਇੱਕੀ ਸੌ ਦੇ ਦਿਓ। ਉਹਦੇ ਬੱਟੇ ਦਾ ਜੈਸਮੀਨ ਕਹਿੰਦੀ ਵੀ ਦੀਦੀ ਹੋਰਾਂ ਨੂੰ ਸੂਟ ਹੀ ਦੇ ਦੇਣੇ ਮੈਂ ਆਪਣੇ ਵੱਲੋਂ ਵੀ। ਨਾਲੇ ਤਾਂ ਜਿੱਦਾਂ ਹੁਣ ਕਹਿੰਦੇ ਹੁੰਦੇ ਆ ਵੀ ਮਨਕੀਰਤ ਦੇ ਬਾਰ ਦਾ ਸੂਟ ਦਿੱਤਾ ਜੀ, ਆਪਾਂ ਨੂੰ ਕੋਈ ਫਰਕ ਨਹੀਂ ਹੈਗਾ। ਮਾਲਕ ਨੇ ਆਪਾਂ ਨੂੰ ਧੀ ਬਖਸ਼ੀ ਆ, ਚਲੋ ਬਹੁਤ ਵਧੀਆ ਗੱਲ ਆ, ਮਾਲਕ ਨੇ ਹਨਾ ਧੀ ਬਖਸ਼ੀ ਆ। ਤੇ ਜੈਸਮੀਨ ਕਹਿੰਦੀ ਵੀ ਦੀਦੀ ਹੋਰਾਂ ਨੂੰ ਸੂਟ ਦੇਣੇ ਆ ਹਰਗੁਣ ਦੇ ਨਾਮ ਦੇ ਭਾਈ, ਮੁੱਕ ਦੀ ਗੱਲ। ਮੈਂ ਕਿਹਾ ਕੋਈ ਗੱਲ ਨਹੀਂ ਭਾਈ। ਤਾਂ ਅਸੀਂ ਕੱਲ੍ਹ ਫਿਰ ਸੂਟ ਲੈਣ ਗਏ ਤੇ ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਦੇਖ ਹੀ ਲਿਆ। ਹੁਣ ਹਲਵਾਈ ਸਾਹਿਬ ਬੁਲਾਏ ਆ, ਉਹਨਾਂ ਨਾਲ ਕਰਦੇ ਆ ਸਲਾਹ ਮਸ਼ਵਰਾ ਵੀ ਕਿਆ ਬਣਾਉਣਾ ਏ, ਕਿਆ ਕਰੀਏ, ਕਿਵੇਂ ਕਰੀਏ, ਹਨਾ। ਉਹ ਸਾਰੀ ਫੈਮਿਲੀ ਭਾਈ ਹੁਣ ਬੈਠੀ ਆ ਇੱਧਰ ਤੇ ਸਲਾਹ ਮਸ਼ਵਰਾ ਚੱਲ ਰਿਹਾ ਏ। ਹੁਣ ਗੱਲ ਆਏ ਆ, ਪਹਿਲਾਂ ਆਪਾਂ ਨੇ ਕਰੀਆਂ ਤੀਆਂ ਪੂਰੀਆਂ ਛੋਲੇ, ਹੁਣ ਐਤਕੀ ਦੇਖਦੇ ਆ ਭਾਈ ਕਿਆ ਕਰੀਏ, ਵੀ ਪੂਰੀਆਂ ਛੋਲੇ ਕਰਨੇ ਆ, ਕਿਆ ਕਰਨਾ, ਹਨਾ। ਇਹ ਹੁਣ ਤੁਹਾਨੂੰ ਫਿਰ ਸਲਾਹ ਕਰਕੇ ਦੱਸਦੇ ਆ, ਅੱਗੇ ਵੀਡੀਓ ਦੇ ਨਾਲ ਜੁੜੇ ਰਹੋ, ਹਨਾ। ਤੇ ਵਾਹ ਵਾਹ, ਜਾ ਇੱਥੇ ਕਾਹਨੂੰ।
ਇੱਧਰ ਮਿਲੋ ਜੀ ਪਹਿਲਾਂ ਸਾਡੇ ਬਾਈ ਨੂੰ, ਗੁਰਿੰਦਰ ਬਾਈ ਨੂੰ। ਬਾਈ ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਅਕਾਲ ਜੀ, ਹੋਰ ਠੀਕ ਠਾਕ?
ਹੋਰ ਮਹਾਰਾਜ ਕਾਇਮ ਆ?
ਵਧੀਆ ਵੀਰ ਜੀ, ਵਧੀਆ ਜੀ।
ਹਾਂ, ਅੱਜ ਕਿੱਧਰ ਚੱਲਦਾ ਹੁਣ ਕੰਮ ਕਾਰ?
ਸਾਨੂੰ ਕੰਮ ਨਿਬੇੜ ਕੇ ਆਏ ਆ ਪ੍ਰਭਾਤ ਫੇਰੀ ਦਾ, ਅਤੇ ਉਹ ਤੋਂ ਬਾਅਦ ਹੁਣ ਤੁਹਾਡੀ ਸਲਾਹ ਕਰਨ ਆਏ ਆ ਤੁਹਾਡੇ ਨਾਲ ਵੀ ਕੀ ਆਪਾਂ ਨੇ ਬਣਾਉਣਾ ਹੈ ਅਤੇ ਕਿਆ ਕਰਨਾ ਹੈ।
ਅੱਛਾ, ਠੀਕ ਆ ਠੀਕ ਆ। ਕਿਆ ਬਣਾਉਣਾ ਭਾਈ, ਕਿਆ ਕਰੀਏ ਹਨਾ।
ਹੋਰ ਜੀ।
ਇੱਧਰ ਮਿਲੋ ਜੀ ਤਾਇਆ ਜੀ ਨੂੰ। ਹੋਰ ਤਾਇਆ ਜੀ ਕਾਇਮ ਆ?
ਠੀਕ ਹੈ ਜੀ, ਹਾਂ ਵਧੀਆ।
ਹਾਂ, ਤਾਇਆ ਜੀ ਵੀ ਮੈਨੂੰ ਲੱਗਦਾ ਸਾਜਰੇ ਹੀ ਗੇੜਾ ਕੱਢਿਆ ਏ ਪ੍ਰਭਾਤ ਫੇਰੀ ਦਾ, ਹੈ ਤਾਇਆ ਜੀ?
ਨਾ, ਇਹ ਤਾਂ ਜ਼ਰੂਰੀ ਹੈ।
ਨਹੀਂ, ਕੱਲ੍ਹ ਖਤਮ ਹੋਣੀ ਆ।
ਅੱਛਾ, ਆਪਣੇ ਮੁੱਕ ਲੀਆਂ ਗੱਲ ਆਪਣੇ ਹੁਣ ਨਗਰ ਕੀਰਤਨ ਫਿਰ ਕਾਹਦਾ ਤਾਇਆ ਜੀ?
ਹਾਂ, ਕੱਲ੍ਹ ਨੂੰ।
ਪੰਜ ਤਰੀਕ ਨੂੰ
ਕੱਲ੍ਹ ਨੂੰ ਆ ਨਾ, ਪੰਜ ਤਰੀਕ ਦਾ ਨਗਰ ਕੀਰਤਨ ਆ। ਨਗਰ ਕੀਰਤਨ ਦਾ ਬਾਈ ਫਿਰ ਪ੍ਰੋਗਰਾਮ ਉੱਧਰ ਵੀ ਹੋਣਾ ਕਿ ਨਹੀਂ?
ਨਗਰ ਕੀਰਤਨ ਦਾ ਸ਼ਾਮ ਨੂੰ।
ਆ ਉਹ ਅੱਛਾ, ਅੱਜ ਰੈਡੀ ਕਰ ਦੇਣਾ।
ਹਾਂ, ਰਿੰਪਾ ਬ੍ਰਦਰ ਦੇ ਛੋਲੇ ਕੁਲਚੇ ਚੱਲੂਗੇ ਸ਼ਾਮ ਨੂੰ ਵਾਪਸੀ 'ਚ।
ਹਾਂ, ਰੀ ਉਹ
ਕਿਹੜੀ ਜਗ੍ਹਾ?
ਸੁੱਚੇ ਦੇ ਘਰ ਦੇ ਮੂਹਰੇ।
ਸੁੱਚੇ ਅੰਕਰਾਂ ਦੇ।
ਹਾਂ ਹਾਂ, ਅੱਛਾ ਅੱਜ।
ਹਾਂ, ਕੱਲ੍ਹ ਨੂੰ, ਕੱਲ੍ਹ ਨੂੰ
ਹਾਂ, ਨਹੀਂ ਕੱਲ ਨੂੰ ਮਤਲਬ।
ਹਾਂ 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 ਹਾਂ,
ਵਾਪਸੀ ਜਾਂ ਸ਼ਾਮ ਨੂੰ ਮੁੜਦੇ ਆ, ਉਹ ਤਾਂ ਹਰ ਵਾਰੀ ਕਰ ਹਰ ਸਾਲ ਕਰਦੇ ਹੀ
ਹਾਂ,
ਉਹਦਾ ਉੱਥੇ
ਆ।
ਹਰ ਸਾਲ ਹੀ ਕਰ।
ਵੀ ਚੱਲਦੇ ਆ, ਉਹ ਵੀ ਕਰਦੇ ਦੂਏ ਪਿੰਡ ਵਾਲੇ।
ਹਾਂਜੀ,
ਹਾਂ, ਤੇ ਆ ਜਾਓ ਫਿਰ ਕਰਦੇ ਆ ਜੀ ਬੈਕ ਕੈਮਰਾ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਦੇ ਨਾਲ।
ਉਹ ਤਾਂ ਪਕੌੜੇ ਪੂੜੇ ਕਰਦੇ।
ਲਿਆਓ ਜੀ, ਪਹਿਲਾਂ ਬਾਈ ਨੂੰ ਪਿਲਾਓ ਬਾਈ ਚਾਹ।
ਸਾਰੀ ਗੱਲਾਂ ਛੱਡੋ, ਪਹਿਲਾਂ ਕਰਿੰਦਰ ਨੂੰ ਚਾਹ ਪਿਲਾਈਏ।
ਹਾਂ, ਪਹਿਲਾਂ ਚਾਹ ਛਕੋ।
ਹੋਰ ਚਾਹ ਪੀਓ ਭਾਈ,
ਹਾਂ, ਚਾਹ ਪੀ ਕੇ ਫਿਰ ਦੇਖਦੇ ਆ ਕੰਮ ਕਾਰ।
ਹੋਰ ਕੀ ਭਾਈ?
ਹੜਵਾ ਮੌਕਾ।
ਹਾਂ ਗੁਰਿੰਦਰ ਬਾਈ, ਫੇਰ ਕੰਮ ਐਤਕੀ ਪ੍ਰਭਾਤ ਫੇਰੀ ਦਾ ਚੱਲਿਆ ਵਧੀਆ?
ਹਾਂਜੀ ਬਾਈ ਜੀ, ਹੁਣੇ ਕਰਕੇ ਹੀ ਆਏ ਆ।
ਹਾਂ,
ਅੱਛਾ।
ਠੀਕ ਹੈ ਜੀ, ਕਰਕੇ ਫਿਰ ਤੁਹਾਡਾ ਫੋਨ ਆ ਗਿਆ।
ਅੱਛਾ।
ਰੁਕ ਜਾ, ਕੋਈ ਨਹੀਂ ਬਾਈ, ਹਜੇ ਰੁਕ ਜਾ। ਤੇ
ਮੈਂ ਕਰਕੇ ਆਇਆ, ਵਿੱਚ ਤੁਹਾਡਾ ਫੋਨ ਆ ਗਿਆ, ਕਹਿੰਦਾ ਬਾਈ ਆ ਕੇ ਜਾਣਾ ਸੀ, ਥੋੜ੍ਹਾ ਪ੍ਰੋਗਰਾਮ ਕਰਨਾ।
ਹੂੰ
ਹਾਂ।
ਹੂੰ ਅਸੀਂ ਵੀ ਫੇਰ ਬਾਈ ਨੂੰ ਹੁਣ ਅਸੀਂ ਵੀ ਹੁਣ ਬਾਈ ਨੂੰ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਭਾਈ ਸਭ ਨੂੰ ਮੌਕਾ ਮਿਲੇ।
ਮੈਂ ਫਿਰ ਤੁਹਾਡੇ ਕੰਨੀ ਸਿੱਧੇ ਹੀ ਆ ਗਿਆ।
ਹੋਰ।
ਸਾਡੇ ਵੀ ਬਾਈ ਦਾ ਹੁਣ ਮੈਨੂੰ ਲੱਗਦਾ ਮ- ਦੋ ਕੁ ਮਹੀਨੇ ਲੰਘਦੇ, ਮਹੀਨਾ ਦੋ ਮਹੀਨੇ ਗੇੜਾ ਵੱਜੇ ਜਾਂਦਾ।
ਹੋਰ
ਹਾਂ,
ਨਹੀਂ ਚਲੋ ਰੱਬ ਸਾਰਿਆਂ ਨੂੰ ਖੁਸ਼ੀ।
ਮੈਂ ਪਰਮਾਤਮਾ ਸਭ ਨੂੰ ਦੇਵੇ।
ਹਾਂ,
ਨਾ ਪ੍ਰਭਾਤ ਫੇਰੀ
ਬਸ ਜੀ ਬਸ।
ਠੀਕ ਹੈ ਜੀ।
ਚਲੀ ਜਾਂਦੀ ਹੈ ਜੇ।
ਹਾਂਜੀ ਹਾਂਜੀ, ਅੱਜ ਮੈਂ ਲਾਸਟ ਹੈ, ਮੈਨੂੰ ਲੱਗਦੀ ਅੱਜ ਲਾਸਟ
ਅੱਜ ਹੋਣੀ ਆ ਮੰਮੀ ਕਈ ਪਿੰਡਾਂ 'ਚ ਲਾਸਟ।
ਅੱਜ ਅੱਜ
ਹੈ,
ਹੂੰ ਸ- ਆਪਣੇ ਪਿੰਡ ਬਾਈ ਕੱਲ ਹੋ ਗਈਆਂ ਸਮਾਪਤ।
ਪ੍ਰਭਾਤ ਫੇਰੀ ਆ, ਲਾਸਟ ਤੇ
ਅੱਜ ਖਤਮ ਹੋ ਗਈਆਂ। ਕੱਲ੍ਹ
ਕੱਲ੍ਹ ਗਿਆਰਾਂ ਹੋਈਆਂ।
ਹਾਂ
ਕੱਲ੍ਹ ਗਿਆਰਾਂ ਹੋ ਗਏ।
ਆ, ਅੱਜ ਸਮਾਪਤੀ ਹੋਣੀ ਹੈ।
ਹਾਂ, ਫਿਰ ਅੱਜ ਕਿਆ ਬਣਾਇਆ ਬਾਈ ਇੱਥੇ ਪ੍ਰਭਾਤ ਫੇਰੀ 'ਚ?
ਹੋਰ
ਅੱਜ ਬਾਈ ਜੀ ਪਕੌੜੇ ਬਣਾ ਕੇ ਆਇਆ, ਮਿਕਸ ਗੋਭੀ, ਆਲੂ, ਪਾਲਕ,
ਪੌੜੀ
ਅੱਛਾ
ਅਤੇ ਤਿੰਨ ਚਾਰ ਸੌ ਬੰਦਾ ਹੋ ਗਿਆ ਤਾ ਬਾਈ।
ਪੌੜੀ ਕਾਕਾ।
ਅੱਛਾ, ਇੰਨਾ ਬੰਦਾ ਹੋ ਗਿਆ ਦਾ।
ਅੱਛਾ।
ਹਾਂ, ਪ੍ਰਭਾਤ ਫੇਰੀ ਪਰ ਹੋ ਜਾਂਦੇ ਇੰਨੇ ਕੁ ਤਾਂ।
ਨਾ ਉੱਥੇ
ਹੂੰ।
ਹਾਂ,
ਗੁਰਦੁਆਰੇ ਮਾ
ਨਾ ਕਿਸੇ ਦੇ ਘਰ ਤਾਂ ਜੀ, ਆਪਣੇ ਪਿੰਡ ਦਾ ਮੋਹਣੀ ਨਹੀਂ ਹੈਗਾ।
ਅੱਛਾ। ਹੂੰ ਹੂੰ ਹੂੰ
ਅੱਛਾ, ਵਰਿਆਮ ਸਿੰਘ ਦਾ ਪੋਤਾ।
ਹਾਂ ਹਾਂ, ਉਹਦਾ ਸਾਡੂ ਆ ਉੱਥੇ,
ਅੱਛਾ।
ਅੱਛਾ
ਜਿਹੜਾ ਆਪਣਾ ਕੰਕੜੀ ਦੀ ਮਸ਼ੀਨਾਂ ਜੀ ਰੱਖੀਆਂ ਵੀਆਂ।
ਅੱਛਾ।
ਅੱਛਾ ਅੱਛਾ।
ਹਾਂ, ਉਹਦੇ ਘਰ ਤੀ ਉਹਦੇ ਰਸ਼ ਜ਼ਿਆਦਾ ਹੋਏ ਜਾਂਦਾ ਤਕਰੀਬਨ, ਕਿਉਂ
ਹੂੰ।
ਹੂੰ,
ਉੱਥੇ ਆਏ ਆ ਕਲੋਨੀ ਦੇ ਬੰਦੇ ਵੀ ਆ ਜਾਂਦੇ ਆ।
ਹਾਂ ਹਾਂ।
ਹਾਂ ਹਾਂ, ਪਿੰਡ ਤਾਂ ਪਿੰਡ ਨੇ ਤਾਂ ਆਉਣਾ ਹੀ ਆਉਣਾ ਏ।
ਹਾਂ, ਆਹੋ, ਪਿੰਡ ਨੇ ਤਾਂ ਆਉਣਾ ਹੀ ਆਉਣਾ।
ਫਿਰ ਕਲੋਨੀ ਕਰਕੇ ਆਪਣਾ ਥੋੜ੍ਹੇ ਵੱਧ ਜਾਂਦੀ ਆ, ਫਿਰ ਆਪਣੇ ਮਜ਼ਦੂਰ ਬੰਦੇ ਵੀ ਹੈਗੇ ਰੱਖੇ ਵੀ ਉਹਨਾਂ ਨੇ ਉੱਥੇ, ਫਿਰ ਉਹ ਹੋ ਜਾਂਦੇ ਆ।
ਹਾਂ ਜੀ ਹਾਂ ਜੀ, ਉਹਨੇ ਵੱਧ ਜਾਂਦੇ।
ਆਹੋ, ਜੇ ਜ਼ਿਆਦਾ ਨਹੀਂ ਉਹਨਾਂ ਦੇ ਸਮਝ ਲਾ ਵੀਹ ਪੱਚੀ ਦਾ ਮਜ਼ਦੂਰ ਘਰ ਦੇ ਹੀ ਹੋਣੇ।
ਹੈਗੀ ਇੰਨੀ ਲੇਬਰ ਰੱਖੀ ਵੀ ਉਹਨਾਂ ਨੇ।
ਹਾਂ,
ਬਾਕੀ ਬਾਈ ਦਾ ਸਵਰਾਜ ਮਾਤਾ ਜੀ ਕੰਮ ਚੱਲਦਾ ਉਹਨਾਂ ਦਾ।
ਕੰਮ ਤਗੜਾ।
ਹਾਂ,
ਆਹੋ, ਜਿਹੜੇ ਬੰਦੇ ਦਾ ਫਿਰ ਭਾਈ ਅ, ਠੇਕਿਆਂ ਠੁਕਿਆਂ ਦਾ ਕੰਮ ਆ, ਉਹਦੇ ਤਾਂ ਵੀਹ ਪੱਚੀ ਬੰਦੇ ਦਾ ਉਹਦੇ ਨਾਰਮਲ ਲੇਬਰ ਦੇ
ਆਪਣੇ ਹੀ ਰੱਖੇ ਵੇ,
ਆਪਣੇ ਨਾਰਮਲ ਹੈਗੇ।
ਹੀ ਹੋ ਜਾਂਦੇ।
ਆਪਣੇ ਰੱਖੇ ਵੇ।
ਹਾਂ,
ਫਿਰ ਮੈਂ ਸਿੱਧਾ ਹੀ ਉੱਧਰ ਤੇ ਸਿੱਧਾ ਹੀ ਆ ਗਿਆ, ਮੈਂ ਕਿਹਾ ਬਾਅਦ ਚ ਘਰਾਂ ਜਾਊਂਗੇ,
ਹੁਣ ਦੁਕਾਨ ਬਾਈ ਹਜੇ ਖੋਲਣੀ ਜਾ ਕੇ ਹੈਂ।
ਹਜੇ ਨਹਾਉਣਾ ਧੋਣਾ ਵੀ ਮਾੜਾ ਮੋਟਾ।
ਹਾਂ,
ਆਹੋ, ਸਾਜਰੇ ਤੇ ਉੱਠੇ ਵੇ ਆ।
ਫਿਰ ਜਾਵਾਂਗੇ, ਅੱਜ ਥੋੜਾ ਕੰਮ ਘੱਟ ਆ।
ਹਾਂ।
ਮੈਂ ਕਿਹਾ ਫਿਰ ਚੱਲ ਘੰਟਾ
ਜੇ ਨਹਾ ਕੇ ਜਾਊਂਗਾ ਤਾਂ ਹੀ ਅਗਰਬੱਤੀ ਲਾਉਂਗਾ।
ਘੰਟਾ ਮੈਂ ਕਿਹਾ
ਹਾਂ,
ਗਰਮ
ਘੰਟਾ ਲੇਟ ਖੋਲ ਲੂੰਗੇ।
ਨਹੀਂ ਆਹੋ, ਫਿਰ ਆਪਣੇ ਕੰਮ ਦਾ ਨਾਲੇ ਬਾਈ ਆਹੀ ਫਾਇਦਾ ਹੁੰਦਾ, ਠੀਕ ਨੀ?
ਧੂਪ ਬੱਤੀ ਵੀ ਕਰਨੀ ਹੁੰਦੀ ਆ। ਹਾਂ, ਉਹ ਆ ਤਾਂ ਤਾਂ
ਹੂੰ, ਉਹੀ ਤਾਂ ਹੈ।
ਹੂੰ ਹੂੰ।
ਮੌਜ ਕਰ ਲਈ। ਹਾਂ, ਬਹੁਤ ਵਧੀਆ ਕੰਮ ਚੱਲੀ ਜਾਂਦਾ।
ਉਹ ਨਹੀਂ ਬਾਈ, ਗੱਲ ਗੱਲ ਪਤਾ ਕਿਆ ਏ, ਆਪਣਾ ਨਾਲੇ ਆਪਣੇ ਬੰਦੇ ਦਾ ਪਤਾ ਹੁੰਦਾ, ਭੇਤ ਹੁੰਦਾ ਹਨਾ।
ਹਾਂ, ਹੋਰ ਹੂੰ।
ਜੇ ਆਪਾਂ ਹੁਣ ਕਹੀਏ ਵੀ ਹੋਰ ਲਿਆਉਣਾ ਜੀ, ਐਂ ਕਰਨਾ, ਦੇਖ ਸਾਡੇ ਪ੍ਰੋਗਰਾਮ ਤਾਂ ਬਾਈ ਸਾਰੇ ਬਾਈ ਨੇ ਭੁਗਤਾਏ, ਦੋਹੇ ਵਿਆਹ ਸਾਡੇ ਜਾਤੇ ਬਾਈ ਕਹਿ ਲਓ ਵੀ ਇਹ ਲਾਈਨ 'ਚ ਆਇਆ,
ਹੋਰ ਹੋਰ ਵਿਆਹਾਂ ਨੂੰ ਵੀ। ਹਾਂ,
ਹਾਂ,
ਬਸ ਜਾਤੇ ਅਸੀਂ ਨਹੀਂ
ਜਾਤੇ ਤਾਂ ਅਸੀਂ ਸਾਰੇ ਪ੍ਰੋਗਰਾਮ ਬਾਈ ਤੇ ਭੁਗਤਾਏ।
ਆਪੇ ਆਪ ਇਹਨੇ ਹੀ ਭੁਗਤਾਏ ਆ।
ਹਾਂ
ਪਾਲੇ ਨਾ ਦੇ ਵੀ ਭੁਗਤਾਏ ਆ।
ਹਾਂ,
ਹਾਂ, ਕਈ ਪ੍ਰੋਗਰਾਮ ਭੁਗਤਾਏ ਬਾਈ ਨੇ। ਤੇ ਚਲੋ ਹੁਣ ਚਾਹ ਛਕ ਲਓ ਪਹਿਲਾਂ, ਫੇਰ ਮਿਲਦੇ ਤੁਹਾਨੂੰ। ਮਿਲੋ ਜੀ ਇੱਧਰ ਭਾਈ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂਰ ਤਾਂ ਸਾਡੀ ਅੱਜ ਬਿਜੀ ਹੋਈ ਵੀ ਆ ਭਾਈ ਦੁੱਧ ਪੀਣ 'ਚ।
ਨੂਰ ਬਿਜੀ ਹੋਈ ਵੀ,
ਦੁੱਧ ਪੀ ਰਿਹਾ ਜੀ।
ਹੈਂ ਨੂਰ
ਨੂਰ ਤਾਂ ਸੈਂਡਲ ਵੀ ਨਹੀਂ ਪਾਉਂਦੀ, ਜੁੱਤੀ ਪਾਉਂਦੀ ਨੀ ਬੂਟ।
ਉਹ ਕਹਿੰਦੀ ਪਹਿਲਾਂ ਮੈਨੂੰ ਦੁੱਧ ਪਿਲਾਓ।
ਪਹਿਲਾਂ ਦੁੱਧ ਪਿਲਾਓ, ਇੱਧਰ ਪਾਪਾ ਜੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਕ ਠੀਕ ਆ ਪਾਪਾ ਜੀ ਹੁਣ ਤੁਹਾਡਾ?
ਹਾਂ, ਕੋ ਪਿਆ ਫਰਕ ਜਿਹੜਾ।
ਹਾਂ, ਚਲੋ ਤਾਂ ਵੀ ਸ਼ੁਕਰ ਆ।
ਹਾਂ
ਕੋਈ ਨਹੀਂ,
ਹੈਂ,
ਹਾਂ,
ਪੈਣ ਠੰਡ ਪੈਣ ਦੇ, ਕੋਈ ਨਹੀਂ ਕਰਦੇ ਲੋਟ।
ਠੰਡ
ਠੰਡ ਠੰਡ ਕਰਕੇ ਤਾਂ ਹੋਇਆ ਕੰਮ।
ਇਹ ਇਹ ਚੱਕਰ ਪਤਾ ਕਿਆ ਏ, ਇਹ ਵੈਸ਼ਨੂੰ ਬੰਦੇ ਆ ਗੁਰਿੰਦਰ ਬਾਈ।
ਨਹੀਂ, ਅੱਛਾ ਵੈਸ਼ਨੂੰ ਆ,
ਹਾਂ,
ਹੈਂ,
ਅੱਛਾ ਅੱਛਾ।
ਬੰਦੇ ਪੈਸੇ ਨੂੰ ਹੁਣ ਕਰੀਏ ਕਿਆ, ਨਹੀਂ ਤਾਂ ਮੈਂ ਵੀ ਠੀਕ ਕਰਦਾ।
ਹਾਂ, ਆਹ ਚੱਕਰ ਆ।
ਨਹੀਂ, ਡਾਕਟਰ ਕਹਿੰਦੇ ਦਵਾਈ ਸਮਝ ਕੇ ਲਿਖਾ ਚੱਕ ਦੇਣੇ ਚਾਹੀਦੇ ਫੱਟੇ।
ਨਹੀਂ ਨਹੀਂ, ਮੈਂ ਵੈਸ਼ਨੂੰ ਬੰਦੇ ਆ।
ਯਾਰ ਦੇਰ ਹੋ ਗਈ,
ਹਾਂ ਵੈ
ਚਲੋ ਮੈਂ ਵਧੀਆ ਗੱਲ ਹੈ, ਗੁਰੂ ਦੇ ਘਰ
ਉਹ ਮੈਂ ਤਾਂ ਇੱਧਰ ਨੂੰ ਤੁਰਨਾ ਨਹੀਂ ਚਾਹੁੰਦਾ।
ਨਹੀਂ ਨਹੀਂ,
ਲੜ ਲੜ ਲੱਗੇ ਵੀ
ਹਾਂ, ਹੋਰ
ਹਾਂ ਬਿਲਕੁਲ ਬਿਲਕੁਲ। ਤੇ
ਬਥੇਰੀ ਜ਼ਿੰਦਗੀ ਲਿਖਾ ਲਈ,
ਹੈ। ਹਾਂ ਜੀ।
ਪਹਿਲਾਂ ਭਾਈ ਪਹਿਲਾਂ ਦੇ ਟਾਈਮ
ਬਥੇਰੀ ਐਸ਼ ਕਰ ਲਈ।
ਹੂੰ।
ਪਾਪਾ ਜੀ ਨੇ ਵੀ ਪੂਰੀ ਐਸ਼ ਕਰੀ ਆ।
ਹੂੰ,
ਹਾਂ, ਹੋਰ ਕਿਆ।
ਹੈਂ, ਸਭ ਭਰਾਉਂਦਾ ਜੀ, ਸਭ ਭਰਾ।
ਟਾਈਮ ਸਭ ਪਰ ਆਉਂਦਾ ਜੀ। ਅਸੀਂ ਵੀ ਭਾਈ ਗਰੀਬੀ ਦੇਖੀ ਆ, ਪੌੜੀ ਚੌੜੀ ਚੜ੍ਹ ਚੜ੍ਹ ਕੇ ਹੁਣ ਕਾਮਯਾਬ ਹੋਏ ਆ
ਹਾਂ
ਇੱਕ ਇੱਕ
ਹਾਂ
ਕਿ ਨਹੀਂ?
ਵਾਰੀ ਮੇਰੇ ਭਾਈ ਨੇ ਮੈਨੂੰ ਇਸ ਟਾਈਮ ਹੀ ਫੜ ਲਿਆ ਸੱਤ ਵਜੇ।
ਅੱਛਾ।
ਸੱਤ ਕੁ ਵਜੇ ਮੈਂ ਡਿਊਟੀ ਤੇ ਆਇਆ ਤਾਂ ਇਹ ਬੰਦਾ ਭਾਈ ਉਹ ਜਿਹੇ ਟੱਕਰ ਜਾਂਦੇ ਆ।
ਹਾਂ ਜੀ।
ਮੈਂ ਤਨਖਾਹ ਮਿਲੀ ਵੀ ਤੇ ਮੈਨੂੰ ਕਹਿੰਦਾ ਚੱਲਦੇ ਆ, ਕਹਿੰਦਾ ਮਾੜਾ ਜਿਹਾ, ਕਹਿੰਦਾ ਮੌਸਮ
ਹਾਂ, ਆ ਮਿਲੀ ਵੀ
ਕਹਿ ਘਰੇ ਬਹੁਤ ਚੜਾ ਭਾਈ ਇੱਥੇ ਆਣ ਕੇ ਮੈਂ ਫਸ ਗਿਆ ਮੋਹਣੀ ਕੋਲ ਆਪਣੇ ਭਾਈ ਕੋਲ।
ਹਾਂ ਹਾਂ ਹਾਂ,
ਉਹ ਕਹਿੰਦਾ ਰੇਹ ਪਾ ਕੇ ਆਉਣਾ ਜੇ ਟੋਕਰੀਆਂ ਗਏ ਗਏ ਤੇ ਉੱਥੇ ਬ- ਬੜੇ ਖੇਤਾਂ
ਫਸ ਗਿਆ, ਪੈ ਗਿਆ ਪੰਗਾ।
ਉੱਥੇ ਕਿਆ ਉੱਥੇ ਤੇ ਟੋਕਰੀਆਂ ਲੱਗਾ ਚਕਾਉਣ, ਉਹਨੂੰ ਬਾਸਨਾ ਆ ਗਈ।
ਅੱਛਾ।
ਉਹ ਢੇ- ਢੇਰ ਕਿਹੜਾ ਬੜੋ ਲੱਗਾ ਗਾਲਾਂ ਕੱਢਣ, ਕਹਿੰਦਾ ਖੜਾ, ਕਹਿੰਦਾ ਅੱਠ ਵਜੇ ਆ ਤੈ ਕਰਿਆ ਮੈਂ
ਹਾਂ।
ਕਹਿੰਦਾ।
ਮੈਂ ਇਹ ਤਾਂ ਰਾਤ ਦੀ ਉਮਰ ਵਿੱਚ ਹੀ ਮੁਸਕਾਉਂਦਾ
ਹਾਂ, ਕਹਿ ਰਾਤ ਦੀ ਲੋਟ ਕਰੀ ਐ।
ਆ। ਉਹ ਕਹੀ ਛੱਡ ਕੇ ਖੜ ਗਿਆ।
ਬੜਾ ਕੰਮ ਖਰਾਬ ਹੋਇਆ ਹੈ ਪਾਪਾ ਜੀ।
ਉਹ ਬਾਹਰ ਇਹ ਨੂੰ ਤਾਂ ਵਿੱਚੇ ਰਹਿ ਗਿਆ, ਹੁਣ ਕੰਮ ਖਰਾਬ ਹੋ ਗਿਆ।
ਉਹ ਉਹ ਵੀ ਉਹ ਟਾਈਮ ਹੁੰਦਾ ਕੋਈ ਨਾ ਕੋਈ।
ਹਾਂ
ਹੁਣ ਤਾਂ ਮੈਂ ਕਹਿੰਦਾ ਪਾਪਾ ਜੀ ਤੁਹਾਨੂੰ ਘੱਟੋ ਘੱਟ ਵੀਹ ਸਾਲ ਹੋ ਗਏ।
ਹਾਂ ਹਾਂ ਹਾਂ,
ਇੰਨੇ ਕੁ ਤਾਂ ਮੰਮੀ ਹੋਏ ਗਏ ਹੋਣੇ,
ਹੋ ਗਏ ਹੋਣੇ, ਹਾਂ, ਇੰਨੇ ਕੁ ਤਾਂ।
ਪੰਦਰਾਂ ਵੀਹ ਸਾਲ ਹੋ ਗਏ। ਹਾਂ ਹਾਂ, ਪਹਿਲੀ ਗੱਲ ਦੱਸਦਾ।
ਪੰਦਰਾਂ ਵੀਹ ਸਾਲ ਹੋ ਗਏ ਮੁੜ ਕੇ। ਹਾਂ,
ਹਾਂ,
ਜਾਂ ਤਾਂ
ਤੇ
ਜਦ
ਨੌਕਰੀ ਕਰਦੇ ਤੇ
ਜਾਂ ਨੌਕਰੀ ਕਰ।
ਨੌਕਰੀ ਕਰਦੇ ਤੇ ਵੀਹ ਸਾਲ ਦਾ ਆਪਣਾ ਬੰਦ ਹੋਈ ਨੂੰ ਵੀ ਹੋ ਗਈ ਫੈਕਟਰੀ, ਵੀਹ ਸਾਲ
ਹਾਂ,
ਵੀ ਕਿੰਨੇ ਨੂੰ
ਬੰਦ ਹੋਈ ਹੋ ਗਈ। ਦੋ ਹਜ਼ਾਰ ਮਾ ਹੋਈ ਤੀ,
ਫਿਰ ਤਾਂ
ਪੱਚੀ ਸਾਲ ਹੋ ਗਏ,
ਹਜ਼ਾਰ ਵਿੱਚ ਹੋਈ ਸੀ।
ਪੱਚੀ ਹੋ ਗਏ ਫਿਰ ਤਾਂ
ਪੱਚੀ ਹੋ ਗਈ,
ਪੱਚੀ ਸਾਲ,
ਹਾਂ,
ਦੋ ਹਜ਼ਾਰ ਮਾ ਬੰਦ ਹੋਈ ਸੀ ਫੈਕਟਰੀ।
ਫਿਰ ਤਾਂ ਪ- ਅੱਛਾ, ਫਿਰ ਤਾਂ ਪੱਚੀ ਸਾਲ ਹੋ ਗਏ।
ਹਾਂ, ਸੰਨ ਚੁਰਾਸੀ ਚ ਲੱਗਿਆ ਤਾਂ ਮੈਂ,
ਤੀਹ ਸਾਲ।
ਹੂੰ।
ਪਚਾਸੀ ਚ ਪੱਕਾ ਹੋ ਗਿਆ ਤਾਂ ਸਾਲ ਬਾਅਦ।
ਅੱਛਾ, ਇੱਕ ਸਾਲ ਬਾਅਦ ਹੀ ਸੁਣ ਲਈ ਰੱਬ ਨੇ।
ਹਾਂ, ਪੱਕਾ ਹੋਇਆ ਤੇ ਜਾਂ ਕੁੜੀ ਹੋਈ ਮੀਤ ਸਾਡੀ, ਜਦ ਤੱਕ ਕੁਛ
ਜਾਂ ਤਾਂ ਤਨਖਾਹ ਪਿੰਦੇ ਬਹੁਤ ਘੱਟ ਤੀ,
ਹੂੰ।
ਵੀ ਨਹੀਂ ਚੱਲਗਾ। ਹਾਂ
ਪੱਚੀ ਸੌ ਰੁਪਈਆ ਦਾ ਸਾਰਾ ਤਨਖਾਹ
ਅੱਛਾ।
ਹਾਂ, ਬਹੁਤ ਥੋੜੀਆਂ ਨੇ ਪਰ।
ਦਾ, ਹੋਰ ਕਿਆ,
ਹਾਂ
ਬੱਲੇ।
ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਬਸ ਇੰਨੇ ਕੁ।
ਹਾਂ,
ਦੋ ਹਜ਼ਾਰ ਤੇ ਸ਼ੁਰੂ ਹੋਈ ਤੀ,
ਨਾ ਨਾ, ਚਾਰ ਸੌ ਤੇ।
ਚਾਰ ਸੌ।
ਚਾਰ ਸੌ ਮਹੀਨੇ ਤੇ ਸ਼ੁਰੂ ਹੋਈ ਤੀ।
ਹਾਂ, ਚਾਰ ਸੌ ਰੁਪਏ ਕਿਆ ਹੁੰਦਾ?
ਹਾਂ, ਚਾਰ ਸੌ ਰੁਪਈਆ ਮਹੀਨਾ।
ਕਿਆ ਹੁੰਦਾ ਚਾਰ ਸੌ ਰੁਪਈਆ?
ਹਾਂ, ਜੋ ਜਿਹੜੇ ਚਾਰ ਸੌ ਨੂੰ ਪੁਰਾਣੇ ਲੱਗੇ ਵੇ ਤੇ ਮਹਾਰਾਜ, ਉਹ ਫਿਰ ਸੱਤਰ ਸੱਤਰ ਨੂੰ ਹਟੇ ਆ।
ਹਾਂ ਜੀ, ਹਾਂ, ਹੋ
ਹਾਂ। ਇਹ ਬਾਅਦ ਚ ਜੋ ਮਹਿੰਗਾਈ
ਹਾਂ।
ਹੁਣ ਉਹ ਹੁਣ ਸਾਡੇ ਜਿਹੜੇ ਉਹ ਜਿਹੇ ਬੰਦੇ ਜੇ ਜਦ ਜੇ ਚੱਲਦੀ ਰਹਿੰਦੀ ਸਾਡੀ ਫੈਕਟਰੀ,
ਹੋਈ ਗਈ। ਹੂੰ।
ਹੂੰ।
ਅਸੀਂ ਪੈਨਸ਼ਨ ਆ ਜਾਣਾ ਤਾਂ ਚੰਗੀ ਪੰਦਰਾਂ ਅਠਾਰਾਂ ਹਜ਼ਾਰ, ਵੀਹ ਹਜ਼ਾਰ।
ਉਹ
ਉਹ ਫੇਲ ਕਰਤੀ।
ਹੂੰ।
ਹਾਂ, ਉਹਦੇ ਕਰਕੇ ਫੇਲ ਹੋ ਗਏ ਨਾ,
ਆਹੀ ਜਿਹੜੀ ਗੱਤਾ ਫੈਕਟਰੀ ਸੀ,
ਨਾ ਨਾ,
ਗੱਤਾ ਖਾਦ
ਖਾਤਮਾ ਦਈ
ਖਾਦ ਫੈਕਟਰੀ, ਖਾਦ ਫੈਕਟਰੀ
ਫੈਕਟਰੀ ਦੀ ਬਾਈ, ਜਿੱਥੇ ਹੁਣ
ਜਿੱਥੇ ਕਾਲਜ ਬਣਿਆ।
ਸਰਕਾਰ।
ਰਿਆਤ ਕਾਲਜ ਨਹੀਂ ਬਣਿਆ ਉੱਥੇ।
ਹਾਂ,
ਅੱਛਾ ਅੱਛਾ।
ਤੇ
ਉਹਦੇ ਸਾਡਾ ਜਦ ਜੇ ਇੰਨਾ ਟਾਈਮ ਲੱਗ ਜਾਂਦਾ, ਹੁਣ ਤਾਂ ਫੰਡ ਵੀ ਚੰਗਾ ਮਿਲਣਾ ਤਾਂ।
ਉਹ ਆ ਡੀਸੀਐਮ ਨਹੀਂ, ਇਹ ਵੀ ਫੇਲ ਕਰਕੇ ਖੜਾਤਾ
ਹਾਂ,
ਹਾਂ
ਡੀਸੀਐਮ।
ਡੀਸੀਐਮ ਤਾਂ ਨਾ ਆਪਣੇ ਬੰਦਿਆਂ ਨੇ ਥੋੜਾ ਜਿਹਾ ਕਹਿੰਦੇ, ਜਿੱਥੇ ਤੱਕ ਮੈਂ ਸੁਣਿਆ, ਆਈਡੀਆ ਜਿਹਾ ਲਾਇਆ, ਥੋੜਾ ਜਿਹਾ ਆਪਣੇ ਬੰਦਿਆਂ ਨੇ ਹੀ ਫੇਲ ਕਰ ਲਈ ਡੀਸੀਐਮ ਤਾਂ ਨਾ।
ਹਾਂ ਹਾਂ,
ਆਪਣੇ ਯੂਨੀਅਨ ਜਿਹੜੀ ਬਣ ਗਈ ਆਪਣੇ ਬੰਦਿਆਂ ਦੀ, ਉਹਨਾਂ ਨੇ ਹੀ ਕਹਿੰਦੇ ਕੰਮ ਖਰਾਬ ਕਰ ਲਿਆ।
ਹਾਂ, ਉਹ ਭਾਈ ਅੰਦਰ ਵੀ ਜਿਹੜੇ ਮੈਨੇਜਰ ਐਮ ਡੀ ਹੁੰਦੇ ਆ ਨਾ, ਉਹ ਵੀ ਨਹੀਂ ਸਾਲੇ ਦਿੰਦੇ ਹੈਗੇ ਕੁਛ।
ਹਾਂ
ਯੂਨੀਅਨ ਤਾਂ ਬਣਨੀ ਉਹ ਫਿਰ ਜਦ ਬੰਦੇ ਨੂੰ ਕੱਖ ਦੇਣਾ ਹੀ ਨਹੀਂ ਹੈਗਾ ਮਜ਼ਦੂਰ ਨੂੰ,
ਹਾਂ,
ਉਹ ਯਾਰ ਆਪੇ ਖਾਈ ਜਾਂਦੇ ਆ।
ਆਪੇ ਖਾਈ ਜਾਂਦੇ
ਆਪੇ ਖਾਈ ਜਾਂਦੇ,
ਉਹ
ਆ,
ਮਜ਼ਦੂਰ ਨੂੰ ਦਿੰਦੇ ਨਹੀਂ।
ਹਾਂ,
ਯੂਨੀਅਨ ਵਾਲੇ ਵੀ ਰਲ ਜਾਂਦੇ ਕਈ ਵਾਰ ਫੈਕਟਰੀ ਵਾਲਿਆਂ ਨਾਲ।
ਹਾਂ, ਤੇ ਯੂਨੀਅਨ ਵਾਲੇ ਬਾਅਦ ਮਾ ਰਲ
ਬਿਲਕੁਲ ਬਿਲਕੁਲ ਉਹ
ਆ ਆ ਫਾਰਮ ਬਣਿਆ ਦਾ ਬਿਰਲਾ ਫਾਰਮ, ਇਹ ਸਾਰਾ ਲੇਬਰ ਨਾਲ ਫੇਲ ਕਰਿਆ ਇਹ।
ਜਾਂਦੇ, ਜਦ ਦੇਖਿਆ ਵੀ ਡਾਮਾਡੋਲ ਹੋਈ। ਹਾਂ,
ਹਾਂ
ਲੋਕ ਅਫਸਰ ਆਪਣੇ ਖਾ ਖਾ ਕੇ ਢਿੱਡ ਭਰ ਲਏ।
ਖਾ ਖਾ ਕਾ ਪਾਸਾ ਹੋ ਗਏ।
ਹਾਂ, ਬਿਲਕੁਲ।
ਉਹ ਦੁਨੀਆ ਨਹੀਂ ਦੇਖਦੀ ਹੈਗੀ, ਗਰੀਬ ਨੂੰ ਤਾਂ ਲੋਕ ਦੇਖਦੇ ਹੀ ਨਹੀਂ ਹੈ।
ਹਾਂ,
ਹਾਂ,
ਹੂੰ।
ਵੀ ਇਹਨੇ ਵੀ ਰੋਟੀ ਚਲਾਉਣੀ ਹੈ, ਆਪਣਾ
ਉਹ
ਬਿਲਕੁਲ।
ਢਿੱਡ ਭਰਨੇ ਨੂੰ ਹੁੰਦੀ ਲੋਕਾਂ ਲੱਗੀ ਵੀ ਬੜੇ
ਚਾਲੀ
ਅੱਜ
ਲੋਕਾਂ ਨੂੰ।
ਚਾਲੀ ਪੰਜਾਹ ਪੰਜਾਹ ਗੱਡੀਆਂ ਕੱਢ ਦਿੰਦੇ ਤੇ ਅਸੀਂ ਰੇਹੜੀ।
ਸਾਰੇ ਬੰਦੇ ਜਮਾਨ ਲੱਗੇ ਵੇ ਤੇ ਫਾਰਮ।
ਹੂੰ। ਮੰਮੀ ਫਿਰ ਹੁਣ ਕੁਛ ਸੋਚਿਆ ਫਿਰ ਕਿਆ ਕੁਛ ਭਾਈ ਬਣਾਉਣਾ ਕਰਨਾ? ਇਧਰ ਹਲਵਾਈ ਸਾਹਿਬ ਪਹੁੰਚੇ ਹੋਏ ਆ ਸਾਡੇ ਹੁਣ।
ਸੋਚ ਸੋਚ ਲੈਂਦੇ ਆ।
ਸੋਚ ਸੋਚਿਆ ਭਾਈ, ਸੋਚ ਲੋ।
ਅਹ ਹਲਵਾਈ ਭਾਈ ਬਾਈ ਇਹ ਸਾਡਾ ਸਾਡਾ ਬੜਾ ਭਾਈ ਆ, ਇਹ ਸਾਡੇ ਪਿੰਡ ਦਾ ਹੀ ਆ ਬਾਈ, ਜਿੱਦਾਂ ਵੀ ਪਹਿਲਾਂ ਵੀ ਤੁਸੀਂ ਸਾਰੇ ਬਲੌਗਾਂ 'ਚ ਦੇਖਿਆ ਬਾਈ ਆ।
ਹਾਂ, ਸਾਡਾ ਹਾਂ
ਤੇ ਇਹ ਵੀਰ ਆਪਣਾ ਆਪਣੇ ਪਿੰਡ ਤੋਂ ਆ ਤੇ ਆਪਣਾ ਬੰਦਾ ਭਾਈ।
ਸਾਡਾ ਆਪਣਾ ਬੰਦਾ ਇਹ,
ਆਪਣਾ ਘਰ ਦਾ ਬੰਦਾ।
ਹਾਂ, ਬਿਲਕੁਲ ਬਿਲਕੁਲ।
ਆਪਣੇ ਨਿਆਣੇ ਆ ਭਾਈ
ਹਾਂ,
ਹਾਂ,
ਇਹ।
ਆਪਣਾ ਘਰ ਦਾ ਬੰਦਾ।
ਠੀਕ ਆ।
ਤੇ ਫੇਰ ਬਾਈ ਗੁਰਿੰਦਰ ਬਾਈ, ਹੁਣ ਤੂੰ ਵੀ ਦੇ ਕੋਈ ਸਲਾਹ ਯਾਰ, ਤੈਨੂੰ ਹੁਣ ਤਾਂ ਹੀ ਬੁਲਾਇਆ ਵੀ ਕਿਆ ਕੁਛ ਕਰੀਏ ਆਪਾਂ, ਕਿੱਦਾਂ ਕਰੀਏ।
ਬਸ ਦੱਸਣਾ, ਤੁਸੀਂ ਦੱਸੋ ਕੀ ਬਣਾਉਣਾ, ਅਸੀਂ ਤਾਂ ਬਣਾ ਦੇਣਾ।
ਹੂੰ।
ਨਾ, ਸਲਾਹ ਵੀ ਦੇਣੀ ਜ਼ਰੂਰੀ ਵੀ ਭਾਈ ਆਹ ਕੁਛ ਦੇਖ
ਨਹੀਂ ਠੀਕ ਆ, ਹਾਂ ਸਲਾਹ ਵੀ ਹੁੰਦੀ ਆ।
ਆਪਾਂ ਪਹਿਲਾਂ ਤਾਂ ਕਰ ਲਏ ਤੇ ਬਾਈ ਪੂਰੀਆਂ ਛੋਲੇ,
ਲਓ ਕਿਆ ਕਰਨਾ। ਹਾਂ,
ਅੱਛਾ ਹਾਂ,
ਹਨਾ, ਤੇ ਹੁਣ ਕਿਆ ਕਰੀਏ ਯਾਰ, ਆਹੀ ਨਹੀਂ ਸਮਝ ਲੱਗਦੀ।
ਹੁਣ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਰੋਟੀ ਕਰ ਲੈਂਦੇ ਆ।
ਪ੍ਰਸ਼ਾਦਾ
ਹਾਂ।
ਪ੍ਰਸ਼ਾਦਾ ਠੀਕ ਰਹੂੰਗਾ ਬਾਈ?
ਉਹ ਵੀ ਠੀਕ ਆ। ਹਾਂ
ਪ੍ਰਸ਼ਾਦਾ ਠੀਕ ਆ, ਭਟੂਰੇ ਦੇਖਣੇ, ਭਟੂਰੇ ਦੇਖ ਲਓ।
ਹਾਂ,
ਭਟੂਰੇ, ਅ ਭਟੂਰੇ ਵੀ ਠੀਕ ਰਹੂੰਗੇ ਵੈਸੇ ਮੈਂ ਕਹਿੰਦਾ, ਹਨਾ।
ਹੂੰ,
ਹੂੰ ਛੋਲੇ ਭਟੂਰੇ ਹੋਈ
ਭਟੂਰੇ ਨੂੰ ਖਾ ਫੁੱਲ ਨਹੀਂ ਖਾ ਸਕਦੇ।
ਖਰਚਾ ਤਾਂ ਸਗੋਂ ਭਟੂਰਿਆਂ ਪਰ ਸਗੋਂ ਮੈਂ
ਆਣੇ ਛੋਲੇ ਹੀ ਆ।
ਆਣੇ ਫੇਰ ਛੋਲੇ ਭਟੂਰੇ ਜਾਂ ਫਿਰ ਰੋਟੀ
ਕਹਿੰਦਾ
ਅੱਛਾ, ਇਹ ਉਹੀ ਕਹਿੰਦਾ ਵੀ
ਫੁਲਕਾ ਕਰ ਲਓ, ਮਟਰ ਪਨੀਰ ਕਰ ਲਓ।
ਹਾਂ, ਐਂ ਕਹਿੰਦੀ ਸੀ ਮੈਂ ਮਟਰ ਪਨੀਰ।
ਪ੍ਰਸ਼ਾਦਾ ਠੀਕ ਆ।
ਪ੍ਰਸ਼ਾਦਾ ਕਰਨਾ, ਪ੍ਰਸ਼ਾਦਾ ਕਰਨਾ।
ਮਟਰ ਪਨੀਰ ਹੋ ਜਾਊਗਾ, ਦਾਲ ਹੋ ਜੂਗੀ।
ਹਾਂ, ਬਸ ਬਸ,
ਨਾਲ ਹੋ ਜੂਗੀ। ਹਾਂ,
ਹੂੰ
ਠੀਕ ਆ,
ਮਟਰ ਪਨੀਰ ਦਾਲ
ਹੂੰ
ਨਹੀਂ ਸ਼ਾਹੀ ਪਨੀਰ ਜਾਂ ਕਰ ਦੂੰਗੇ,
ਪ੍ਰਸ਼ਾਦਾ ਠੀਕ ਆ। ਹਾਂ
ਮਟਰ ਪਨੀਰ, ਚਾਹੇ ਸ਼ਾਹੀ ਪਨੀਰ ਚਾਹੇ ਮਟਰ ਪਨੀਰ।
ਸ਼ਾਹੀ ਪਨੀਰ ਕਰ ਦੂੰਗੇ,
ਮਟਰ ਪਨੀਰ, ਮੇਰੀ ਗੱਲ ਸੁਣ, ਇੱਕ ਮਟਰ ਪਨੀਰ ਬਣਾ ਲੈਂਦੇ ਆ, ਇੱਕ ਮੈਂ ਕਹਿੰਦੀ ਸੀ ਵੀ ਉਹ ਕਰ ਲੈਂਦੇ ਆ ਸੁੱਕੀ ਸਬਜ਼ੀ।
ਹਾਂ, ਦਾਲ ਸੁੱਕੀ।
ਮਿਕਸ ਸਬਜ਼ੀ ਹੋ ਜੂਗੀ।
ਹਾਂ
ਹੂੰ, ਆ ਗੋਭੀ ਪਾ
ਗੋਭੀ ਪੱਚ ਪਾ ਲੂੰਗੇ, ਆਲੂ ਥੋੜ੍ਹੇ,
ਹਾਂ
ਲਵਾ ਵਿੱਚ।
ਸ਼ਿਮਲਾ ਮਿਰਚ, ਗਾਜਰਾਂ ਗੁਜਰਾਂ ਜੀ ਪਾ ਦੂੰਗੇ।
ਹਾਂ,
ਹਾਂ,
ਹਾਂ ਹਾਂ, ਠੀਕ ਆ।
ਮਿਕਸ ਹੋ ਜੂਗੀ।
ਇੱਕ ਮਿਕਸ ਸਬ ਸਬਜ਼ੀ ਹੋ ਜੂਗੀ ਬਾਈ, ਇੱਕ ਕਰ ਲੂੰਗੇ ਮਟਰ ਪਨੀਰ।
ਹਾਂ,
ਦਾਲ ਰਹਿਣ ਦਿੰਦੇ ਮੈਂ ਕਹਿੰਦਾ।
ਦਾਲ ਰਹਿਣ ਦੇ, ਦਾਲ ਕੋਈ ਚੱਜ ਕਾ ਖਾਂਦਾ ਨੀ ਪੀਂਦਾ ਨਾ
ਹਾਂ, ਦਾਲ ਰਹਿਣ ਦਿੰਦੇ ਆ ਫਿਰ। ਹਾਂ,
ਇੱਕ ਮਟਰ ਪਨੀਰ ਹੋ ਗਿਆ,
ਰਹਿਣ ਦਾ। ਹਾਂ
ਇੱਕ ਸਬਜ਼ੀ ਹੋ ਗਈ।
ਜਾਂ ਸ਼ਾਹੀ ਪਨੀਰ ਕਰਨਾ ਸ਼ਾਹੀ ਪਨੀਰ ਕਰ ਲਓ।
ਹਾਂ, ਚਲੋ ਉਹ ਉਹ ਕਰ ਲੂੰਗੇ ਡਿਸਾਈਡ ਕਿਆ ਕਰਨਾ,
ਠੀਕ ਹੈ ਜੀ,
ਹਾਂ ਹਾਂ
ਸਾਈਡ ਕਰ ਲਿਓ।
ਹਨਾ। ਜਾਣੀ ਇੱਕ ਪਨੀਰ ਦੀ ਆਈਟਮ ਕਰ ਲੈਂਦੇ ਆ,
ਹਾਂ
ਇੱਕ ਪਨੀਰ ਦੀ ਹੋ ਗਈ, ਇੱਕ ਮਿਕਸ ਸਬਜ਼ੀ
ਇੱਕ ਸੁੱਕੀ ਸਬਜ਼ੀ।
ਸੁੱਕੀ ਹੋ
ਹੋ ਗਈ, ਨਾਲ ਫੁਲਕਾ ਹੋ ਗਿਆ,
ਹੂੰ, ਹਾਂਜੀ।
ਹੂੰ
ਥੋੜ੍ਹਾ ਰਾਇਤਾ ਹੋ ਗਿਆ।
ਹਾਂ,
ਹੂੰ
ਅਤੇ ਮਿੱਠੇ 'ਚ ਆਪਾਂ ਨੇ ਕਿਆ ਬਣਾਉਣਾ?
ਹਾਂ, ਉਹ
ਮਿੱਠੇ 'ਚ
ਮਿੱਠੇ 'ਚ ਕਰਨਾ ਕੁਛ।
ਦੇਖੋ ਤੁਸੀਂ, ਦੇਖੋ ਹੁਣ ਤੁਸੀਂ ਦੇਖਣਾ ਇਹ ਸਿਸਟਮ।
ਮਿੱਠੇ ਵਿੱਚ ਜਾਂ ਤਾਂ ਫਿਰ ਤੁਸੀਂ ਗਰਮ ਜਾਮਣ ਦੇਖ ਲਓ ਜਾਂ ਖੀਰ ਦੇਖ ਲਓ।
ਹਾਂ,
ਖੀਰ ਠੀਕ ਆ।
ਖੀਰ ਵੀ ਵੈਸੇ ਠੀਕ ਆ ਕੰਮ, ਹਨਾ।
ਹੈਂ, ਹਾਂ, ਖੀਰ ਠੀਕ ਆ ਬਾਈ, ਸਭ ਖਾ
ਹੂੰ
ਖੀਰ ਵੀ ਠੀਕ ਆ, ਹਾਂ
ਵੀ ਲੈਂਦੇ ਆ ਆਪਣਾ।
ਖੀਰ ਠੀਕ ਆ, ਹਾਂ ਖੀਰੇ ਕਰ ਲਓ।
ਖੀਰ ਹੀ ਵਧੀਆ।
ਹਾਂ, ਰੋਟੀ ਨਾਲ ਆਪਣਾ ਕੜਛੀ ਕੜਛੀ ਉਹਦੇ ਤੇ ਪਾ ਲਓ
ਹਾਂ, ਆਹੋ,
ਨਾਲ।
ਖੀਰ ਹੋ ਗਈ, ਨਾਲ
ਖੀਰ ਖੀਰ ਵੀ ਵੈਸੇ ਠੀਕ ਆ।
ਹਾਂ,
ਚੌਲ ਕਰਨੇ ਚੌਲ,
ਚੌਲ ਦੇਖੋ ਭਾਈ,
ਚੌਲਾਂ ਦਾ ਫਿਰ ਦੇਖ ਲਓ ਭਾਈ, ਚੌਲਾਂ ਦਾ ਫਿਰ ਮੈਂ ਵੀ ਰੋਟੀ
ਮੈਂ ਕਹਿੰਦਾ ਰੋਟੀ ਉਹ ਠੀਕ ਆ।
ਚੌਲ ਨਾਲੋਂ ਮੈਂ ਕਹਿੰਦਾ ਕੱਲਾ
ਉਹ ਠੀਕ
ਜਾਂ ਯਾਰ ਖੀਰ ਹੈਗੀ, ਫੇਰ ਚੌਲਾਂ ਦੀ
ਫੁਲਕਾ,
ਜੇ ਖੀਰ ਹੈਗੀ ਫਿਰ ਚੌਲਾਂ ਤਾਂ ਹੈ ਹੀ
ਲੋੜ।
ਹੋਰ ਕਿਆ।
ਨਹੀਂ।
ਕੱਲਾ ਫੁਲਕਾ ਹੀ ਠੀਕ ਆ ਮੈਂ ਕਹਿੰਦਾ ਗੁਰਿੰਦਰ ਬਾਈ,
ਬਸ ਫੁਲਕਾ ਹੈ, ਫੁਲਕਾ ਠੀਕ ਹੈ।
ਹਾਂ,
ਹਾਂ,
ਹਨਾ।
ਫੁਲਕਾ ਹੋ ਗਿਆ,
ਹੋਰ
ਦਾਲ ਇੱਕ ਆਪਣਾ ਫੁਲਕਾ ਹੋ ਗਿਆ ਤੇ ਮਟਰ ਪਨੀਰ ਹੋ ਗਿਆ, ਸੁੱਕੀ ਸਬਜ਼ੀ ਹੋ ਗਈ,
ਇਹ ਹੋ ਗਈ, ਸੁੱਕੀ
ਸੁੱਕੀ ਸਬਜ਼ੀ ਹੋ ਗਈ।
ਖੀਰ ਹੋ ਗਈ।
ਸਬਜ਼ੀ ਹੋ ਗਈ, ਖੀਰ
ਖੀਰ ਹੋ ਗਈ ਯਾਰ, ਖੀਰ ਖੀਰ ਨੂੰ ਵਧੀਆ ਖਾਂਦੇ ਲੋਕ।
ਚਾਰ ਪੰਜ ਚੀਜ਼ਾਂ ਹੋ ਗਈਆਂ।
ਹਾਂ, ਚਾਰ ਆਈਟਮਾਂ ਹੋ ਗਈਆਂ।
ਮਿੱਠੇ 'ਚ ਖੀਰ ਹੋ ਗਈ, ਨਾਲ ਫੁਲਕਾ ਹੋ ਗਿਆ,
ਹੂੰ
ਹੂੰ, ਹਾਂ,
ਦਹੀਂ ਹੋ ਗਿਆ, ਸਲਾਦ ਕੱਟ ਹੋ ਜਾਣਾ।
ਹਾਂ,
ਦਹੀਂ ਦਹੀਂ ਨਾਲ ਸੌ ਹੋ ਜਾਣਾ, ਸਲਾਦ ਹੋ ਜਾਣਾ।
ਸਲਾਦ ਹੋ ਜਾਣਾ ਨਾਲ, ਠੀਕ ਨੀ।
ਹੋਰ ਹੋਰ ਹੈਂ।
ਚਾਹ ਨਾਲ ਸੁੱਕਾ ਪੱਕਾ ਕਰਨਾ,
ਹਾਂ, ਚਾਹ ਦਾ ਸੁੱਕਾ ਪੁੱਕਾ,
ਹਾਂ, ਚਾਹ ਗੱਲ, ਚਾਹ ਗੱਲ
ਹੂੰ।
ਚਾਹ ਨਾਲ ਹੋਈ ਮੱਠੀ ਭੁਜੀਆ ਜਾਂ।
ਮੱਠੀਆਂ
ਮੱਠੀ
ਪਕੌੜੀਆਂ ਮੱਛੀ
ਮੁੱਠੀਆਂ,
ਮੁੱਠੀ ਜੀ ਦੇਖ ਲਓ।
ਉਹ ਲੈ ਆਉਂਗੇ, ਮੱਠੀ ਭੁਜੀਆ ਉਹ ਲੈ ਆਉਂਗੇ।
ਉਹ ਦੋ ਦੋ ਮੱਠੀਆਂ ਦੇ ਦੇਵੋ, ਕਿਆ ਕਰ।
ਚਾਹ ਤਾਂ ਬਾਈ ਮੇਰੇ ਖਿਆਲ ਨਾਲ ਤਾਂ ਗੱਲ ਪਤਾ ਕਿਆ ਏ,
ਅੱਬਲਾਂ ਤੇ ਚਾਹ ਦੀ ਲੋੜ
ਹੂੰ
ਆਪਣੇ ਪ੍ਰੋਗਰਾਮ ਸਮਝ ਲਓ ਜਦ ਬੰਦੇ ਆ ਗਏ ਜਦ ਤੇ ਉਹ ਸਮਝ ਲਓ ਸ਼ੁਰੂ ਏ ਆ ਕੰਮ,
ਹੂੰ
ਹੂੰ,
ਹੈਂ।
ਜੇ ਮੰਮਾ ਠਾ ਕੇ
ਉਹ ਤੇ ਬਾਅਦ ਆਪਾਂ ਜੋ ਵੀ ਕੇਕ ਕੂਕ ਕੱਟਣਾ ਉਹ ਉਹ ਸਿਸਟਮ ਹੋ ਗਿਆ,
ਮੰਮਾ ਨੇ ਠਾਲ ਅੰਕਲ ਜੀ ਆ।
ਹੂੰ
ਠੀਕ ਆ ਨਾ। ਤੇ ਕੇਕ ਕੂਕ ਵਾਲਾ ਹੋ ਗਿਆ, ਗੈਲ ਕੋਲਡ ਡਰਿੰਕ ਕਰਨੀ ਕਰ ਲੂੰਗੇ, ਵੈਸੇ ਹੁਣ ਠੰਡ ਆ।
ਉਹ ਠੰਡ ਆ।
ਹੈਂ,
ਨੋ ਕੋਲਡ ਡਰਿੰਕ ਕਰਨਾ।
ਨਹੀਂ ਨਹੀਂ,
ਹਾਂ ਜੇ ਕਰਨੀ ਆ ਤਾਂ ਕਰ ਵੀ ਲਵਾਂਗੇ।
ਹੂੰ
ਚਾਹ ਤਾਂ ਬਣਾਉਣੀ ਪੈਣੀ ਆ।
ਕਿੰਨੇ ਕੁ ਹੋ ਜੂਗੇ?
ਬੰਦੇ ਬਾਈ ਆਪਣੇ ਹੋ ਜਾਣੇ, ਇੱਕ ਤਾਂ ਆਪਣੀ ਫੈਮਿਲੀ ਹੋ ਗਈ ਇੱਧਰ ਦੀ, ਇੱਕ ਭੈਣਾਂ ਹੋ ਗਈਆਂ, ਠੀਕ ਆ, ਤੇ ਮਾਰਾਂ ਵਾਲੀ ਫੈਮਿਲੀ ਹੋ ਗਈ।
ਇੱਧਰਲੇ ਹੋ ਗਏ ਮਾਲਾ ਵਾਲੇ।
ਹੋਰ ਆਈਡੀਆ ਜਾਂ ਸਮਝ ਲਾ।
ਸੱਤਰ ਕੁ।
ਨਹੀਂ, ਇੰਨੇ ਤਾਂ ਬਹੁਤ ਹੋ ਜਾਣੇ।
ਨਹੀਂ, ਸੱਤਰ ਤਾਂ ਬਹੁਤ ਹੋ ਜਾਣੇ ਜਿੰਨੇ ਕੁ ਆਪਣੇ ਪਹਿਲਾਂ ਤੇ ਯਾਰ।
ਨਹੀਂ, ਇੰਨੇ ਨਹੀਂ,
ਅੱਛਾ,
ਪੰਜਾਹ ਸੱਠ ਕੁ ਬੰਦੇ ਹੋਣੇ।
ਨਹੀਂ ਪਾਪਾ ਜੀ, ਇੰਨੇ ਵੀ ਕਿੱਥੇ ਹੋ
ਪੰਜਾਹ ਸੱਠ ਵੀ ਬਹੁਤ
ਪੰਜਾਹ ਪੰਜਾਹ
ਜਾਣੇ।
ਜ਼ਿਆਦਾ, ਇੰਨੇ ਨਹੀਂ
ਪੰਜਾਹ ਮੰਨ ਕੇ ਚਲੋ,
ਅੱਛਾ,
ਹੈ।
ਹਾਂ, ਊਂ ਚੱਲ ਆਈਡੀਆ ਜਿਹਾ ਲਾ ਲਓ।
ਪੰਜਾਹ ਮੰਨ ਲਓ।
ਜੇ ਹੋਣੇ ਆ ਤੀਹ ਪੈਂਤੀ ਕੁ ਬੰਦੇ ਹੋਊਗੇ ਬਸ, ਤੀਹ ਪੈਂਤੀ ਕੁ ਹੋਊਗੇ ਬੰਦੇ।
ਹਾਂ, ਚੱਲ ਚਾਲੀ ਪੰਜਾਹ, ਚਾਲੀ ਕੁ ਬੰਦਿਆਂ ਦਾ ਆਈਡੀਆ ਲਾ ਲਓ,
ਚਾਲੀ ਬੰਦਿਆਂ ਦੀ ਕਰ ਲਓ ਹੁੰਦੀ ਆ ਪੰਜਾਹ
ਹੂੰ।
ਠੀਕ ਆ ਨਾ?
ਦਾ। ਹੂੰ
ਤੇ ਚਾਲੀ ਕੁ ਬੰਦੇ ਮੰਨ ਕੇ ਚਲੋ।
ਹੂੰ
ਤੇ ਹੁਣ ਦੇਖ ਲਓ ਬਾਕੀ ਕਿਆ ਕੁਛ ਸਿਸਟਮ ਆ। ਤੇ ਆਪਣੇ ਹੁਣ ਆਹ ਤਾਂ ਚੱਲ ਡਿਸਾਈਡ ਕਰ ਲਿਆ ਵੀ ਤਾਂ ਪ੍ਰਸ਼ਾਦਾ ਹੀ ਕਰਨਾ।
ਹਾਂ,
ਹੂੰ
ਚਾਹ ਦੇ ਨਾਲ ਨੂੰ ਫਿਰ ਮੰਮੀ।
ਉਹ ਨ- ਨਮਕੀਨ ਮੱਠੀਆਂ ਰੱਖ ਦਿਓ।
ਚਾਹ ਦੇ ਨਾਲ ਚਾਹ ਸਾਦੀ ਕਰ ਲਓ, ਸਾਦੀ ਚਾਹ ਕਰ ਲਓ।
ਹੂੰ ਹਾਂ,
ਹੋਰ ਕਿਆ, ਸਾਦੀ ਕਰ ਲਓ ਚਾਹ,
ਚਾਹ ਸਾਦੀ ਕਰ ਲੈਂਦੇ ਆ ਫਿਰ।
ਹੂੰ
ਹੂੰ ਆਹੋ, ਚਾਹ ਤਾਂ ਮੈਨੂੰ ਲੱਗਦਾ ਯਾਰ ਕੋਈ ਦੇਖ, ਚਾਹ ਤਾਂ ਕੋਈ ਓ ਪੀਂਦਾ ਬਾਈ, ਮੈਂ
ਚਾਹ ਸਾਦੀ ਕਰ ਲਓ ਬਸ।
ਹਾਂ ਹੂੰ
ਤੈਨੂੰ ਦੱਸਾਂ। ਚਾਹ ਹੁਣ ਮਾਲ ਵਾਲੀ ਫੈਮਿਲੀ 'ਚ ਲਾ ਲਾ, ਨਾ ਜੈਸਮੀਨ ਪੀਂਦੀ, ਨਾ
ਉਹ ਵੀ ਨਹੀਂ ਪੀਂਦੇ,
ਹੋਰ ਆ ਉਰੇ ਹੀ ਆ ਮਾੜੇ ਮੋਟੇ
ਨਾ ਡੈਡੀ ਪੀਂਦਾ, ਨਾ ਚਾਚਾ ਪੀਂਦਾ।
ਉਹ ਉਹ ਪੀਂਦੇ ਹੀ ਨਹੀਂ।
ਜਿਹਨੇ ਪੀਣੀ ਆ ਬਸ।
ਚਾਹ ਤਾਂ ਸਾਡੇ ਬਾਪੂ ਜੀ ਓ ਪੀਂਦੇ ਜ਼ਿਆਦਾ।
ਹਾਂ,
ਇਹ ਇਹਨਾਂ ਜੋਗੀ ਚਾਹੇ ਥਰਮੋਸ ਭਰ ਕੇ ਰੱਖ ਦੇ।
ਉਹ ਨਹੀਂ ਬਿੰਦੇ, ਚਾਹ ਚਾਹ ਤਾਂ ਸਭ ਨੇ ਪੀਣੀ ਆ, ਤੂੰ ਆਪਣੇ ਕੋਲ ਦੀ ਕਹੀ ਜਾਂਦਾ।
ਹਾਂਜੀ।
ਜਾ ਕੋਈ ਆਊਗਾ ਚਾਹ ਪਾਣੀ ਹਾਂ, ਉਹ ਭੈਣ ਚੋ
ਨਾ ਚਾਹ ਬਣਾਉਂਗੇ ਤਾਂ ਸਹੀ।
ਨਹੀਂ ਤਾਂ
ਪਾ- ਪਾਣੀ ਰੱਖ ਦਿਓ ਗਲਾਸਾਂ ਪਾ ਕੇ
ਚਾਹ ਤਾਂ ਬਣ ਜਣੀ ਵੈਸੇ, ਐਂ ਕਹਿੰਦੇ ਵੀ ਪੀਂਦੇ ਨਹੀਂ ਉਹ
ਕਹਿ ਲਓ।
ਚੱਲ ਚਾਹ ਵਾਲਾ ਦੇਖ ਲੈਂਦੇ ਆ ਸਿਸਟਮ ਕਿਆ ਕਰਨਾ ਏ।
ਹਾਂ, ਚਾਹ ਬਣਾ ਲੂੰਗੇ।
ਜੇ ਬਣਾਉਣੀ ਆ ਤਾਂ ਬਣਾ ਲੈਂਦੇ ਹਨਾ, ਦੇਖ ਲੈਂਦੇ ਆ ਉਹ ਚਲੋ।
ਇੱਕ ਥਰਮੋਸ ਭਰ ਕੇ ਰੱਖ ਲਵਾ ਬਹੁਤ।
ਚਾਹ ਬਣਾ ਲਓ ਸਿੰਪਲ, ਕੱਲੀ ਕੱਲੀ ਸਿੰਪਲ ਚਾਹ ਠੀਕ ਆ ਬਿੰਦੇ।
ਹੂੰ
ਹਾਂ,
ਹਾਂ, ਐਨ ਉਹ ਤੋਂ ਬਾਅਦ ਰੋਟੀ ਤਿਆਰ ਹੋ ਜਾਣੀ ਫਿਰ।
ਚਲੋ ਇਦਾਂ ਕਰ। ਹਾਂ
ਫਿਰ ਰੋਟੀ ਖਾਊਗਾ ਲੱਗ ਚਾਹ ਪੀਊਗਾ, ਫਿਰ ਚੀਜ਼ਾਂ ਖਾਊਗਾ ਗੈਲ।
ਬਿਲਕੁਲ, ਹਾਂ ਇਹ।
ਐ ਹੁੰਦਾ ਰੋਟੀ ਤਿਆਰ ਹੋਈ ਵੀ ਹੁੰਦੀ, ਅਗਲਾ ਰੋਟੀ ਖਾਂਦਾ, ਚਾਹ ਪੀ ਕੇ ਅਗਲਾ ਆਪਣਾ ਕਰ ਲੈਂਦਾ।
ਆਹੋ,
ਹੂੰ
ਕੇਕ ਵੀ ਕੱਟਣਾ ਏ,
ਹਾਂ
ਹਾਂ, ਕੇਕ ਵੀ ਕ
ਕਿੰਨਾ ਕੁ ਢਿੱਡ ਭਰ ਲੂਗਾ ਕੇਕ ਤੇ ਵੀ ਖਾ ਹੋ ਜਾਣਾ ਫਿਰ ਫਿਰ ਰੋਟੀ ਵੀ ਖਾ ਹੋਣੀ ਹੈ।
ਬਿਲਕੁਲ ਬਿਲਕੁਲ, ਸਾ ਸਾਰਾ ਕੁਛ।
ਚਾਹ ਦਾ ਘੁੱਟਾ ਅਗਲਾ ਬਸ ਸਿੰਪਲ ਪੀ ਲੂਗਾ ਮਾੜੀ ਮੋਟੀ।
ਹੂੰ ਇਹ ਵੀ
ਉਹ ਰੱਖ ਲਓ ਚਾਹ
ਚਲੋ ਆਏ ਹੋ ਜੂ,
ਗੱਲ ਆ ਭਾਈ।
ਬਣਾ ਕੇ, ਜਿਹਨੇ ਪੀਣੀ ਚਾਹ ਪੀ।
ਵਧੀਆ।
ਆਉਂਦੇ ਜਿੱਕਣ ਠੰਡ ਮਾ ਬੰਦਾ ਆਉਂਦਾ ਪੀ ਲੈਂਦਾ ਘੁੱਟ।
ਹੂੰ ਇਹ ਤਾਂ ਹੈ।
ਹੋਰ
ਤੇ ਗੁਰਿੰਦਰ ਬਾਈ, ਫਿਰ ਆਪਾਂ ਨੂੰ ਹੁਣ ਇਹ ਕੱਲ੍ਹ ਨੂੰ ਸਮਝ ਲੈ ਐਂਟਰੀ ਹੋਣੀ ਆ ਆਪਣੇ, ਕੱਲ੍ਹ ਨੂੰ ਗਿਆਰਾਂ ਬਾਰਾਂ ਕੁ ਵਜੇ ਮੰਮੀ,
ਸਵੇਰ ਟਾਈਮ
ਹਾਂ, ਗਿਆਰਾਂ ਕੁ ਵਜੇ ਤਾਂ, ਦਸ ਗਿਆਰਾਂ ਵੱਜ ਜਾਣੇ, ਗਿਆਰਾਂ ਵੱਜ ਜੂਗੇ ਜਾਣੀ।
ਜਾਣਾ ਮੈਂ ਜਿਹੜਾ ਸਵੇਰ ਨੂੰ ਸਾਜਰ। ਹੂੰ
ਗਿਆਰਾਂ ਕੁ ਵੱਜ ਜਾਣੇ। ਫਿਰ ਆਪਾਂ ਨੂੰ ਹੁਣ ਸਮਾਨ ਸਮੂਨ ਕਿਆ ਕੁਛ ਚਾਹੀਦਾ, ਕਿਆ ਕੁਛ ਲਿਆਉਣਾ ਕਰਨਾ?
ਸਮਾਨ ਬਸ ਮੈਂ ਹੁਣ ਦੇਖ ਲਿਆ, ਮੈਂ ਹੁਣ ਦੁਕਾਨ ਪਰ ਜਾ ਕੇ ਬਣਾਉਂਦਾ ਲਿਸਟ ਤੇ ਬਣਾ ਜਾਂ ਰੋਪੜ ਨੂੰ ਆਉਂਗਾ ਲੈ ਜੀ ਜਾ।
ਹਾਂ, ਲਿਸਟ ਬਣਾ ਦੇਣੀ।
ਹਾਂ, ਬਸ
ਬਸ ਠੀਕ ਆ।
ਠੀਕ ਆ, ਆਪਣਾ ਸਮਾਨ ਜੋ
ਬਸ।
ਆ ਮੈਂ ਜਾਂਦਾ ਵਾ ਚੱਕ ਲੈ ਜਾਂਦਾ ਨਾ ਸਮਾਨ।
ਵੀ ਜਿਹੜਾ ਸਵੇਰੇ ਸਮਾਨ ਚਾਹੀਦਾ ਹੈ।
ਹਾਂ ਹੂੰ
ਸਿਲੰਡਰ ਸਿਲੰਡਰ ਫਿਰ ਕਿੰਨੇ ਚਾਹੀਦੇ?
ਸਿਲੰਡਰ ਤਾਂ ਇੱਕ ਨਾਲ ਸਾਰ ਦੇਣਾ।
ਇੱਕ ਤਾਂ ਮੈਂ ਭਰਾ ਲਿਆਇਆ ਪਹਿਲਾਂ ਹੀ।
ਹੂੰ
ਦੋ ਆ ਭੱਠੀਆਂ, ਦੋ ਆਈ ਹੈ, ਇੱਕ ਚੁੱਲ੍ਹੇ ਸਿਲੰਡਰ 'ਤੇ ਚੱਲੀ ਜਾਂਦੀਆਂ।
ਆਹੋ, ਉਹ ਮਤਲਬ ਇੱਕ
ਹੂੰ
ਇੱਕ ਸਿਲੰਡਰ ਪਰ ਦੋ ਭੱਠੀਆਂ ਚੱਲੀ
ਸਿਲੰਡਰ ਕਹਿੰਦੇ ਦੋ ਲੱਗ ਜਾਂਦੀਆਂ।
ਬਸ।
ਠੀਕ ਆ।
ਠੀਕ ਆ, ਉਹਦੇ ਪਰ ਰੋਟੀ ਬਣੀ, ਇੱਕ ਸਾਈਡ ਸਬਜ਼ੀ ਬਣਾ ਲੈਣੀ ਹੈ।
ਹਾਂ ਹਾਂ ਹਾਂ, ਤੇ ਚੱਲ ਇਹ ਵੀ ਠੀਕ ਆ ਸਿਸਟਮ।
ਠੀਕ ਹੈ।
ਚੱਲ ਠੀਕ ਆ, ਦੋ ਇਕੱਠੀਆਂ ਚਲੀ ਜਾਂਦੀ ਇੱਕ ਸਿਲੰਡਰ ਪਰ।
ਹੂੰ।
ਹੂੰ ਤੇ ਲਓ ਜੀ, ਹੁਣ ਸਮਾਨ ਤਾਂ ਆਪਣਾ ਹੋ ਗਿਆ ਭਾਈ ਸਾਰਾ ਰੈਡੀ। ਕਿਆ ਕੁਛ ਲਿਆਉਣਾ ਕਰਨਾ ਏ, ਉਹ ਲਿਸਟ ਬਾਈ ਨੇ ਹੁਣ ਦੁਕਾਨ ਪਰ ਜਾ ਕੇ ਬਣਾ ਦੇਣੀ। ਤੇ ਦਾਲ ਫੁਲਕਾ ਬਣਾਉਣਾ ਏ ਜੋ ਵੀ, ਉਹ ਤੁਸੀਂ ਹੁਣ ਦੇਖ ਹੀ ਲੈਣਾ ਵੀਡੀਓ 'ਚ ਕਿਆ ਕੁਛ ਕਰਿਆ ਏ, ਦੇਖ ਹੀ ਲਿਆ। ਤੇ ਹੁਣ ਫਿਰ ਲਿਆਉਣਾ ਕਾਹਦਾ ਬਾਈ ਸਮਾਨ, ਮੈਂ ਅੱਜ ਕਰ ਦੇਵਾਂ ਇਕੱਠਾ?
ਅੱਜ ਸ਼ਾਮ ਨੂੰ ਲਿਆ, ਸਵੇਰੇ ਚਾਹੀਦਾ।
ਅੱਜ ਲਿਆਉਣਾ ਚਾਹੀਦਾ।
ਅੱਜ ਤੁਸੀਂ ਮਤਲਬ ਹੁਣ ਸ਼ਾਮ ਨੂੰ ਆਉਣਾ ਕਿ ਸਵੇਰੇ?
ਹਾਂ
ਅਸੀਂ ਸਵੇਰੇ ਆਵਾਂਗੇ ਸਵੇਰੇ।
ਹਾਂ, ਜੇਕਰ ਤੂੰ ਉੱਧਰ ਅੱਗੇ ਜਾ ਕਰਿਆ ਦਾ ਪ੍ਰੋਗਰਾਮ, ਸਵੇਰ ਟਾਈਮ ਲਿਆਉਣ ਗਿਆ ਤਾਂ।
ਸਵੇਰੇ ਆਉਂਗੇ। ਉਹ ਪਤਾ ਵਾ ਭਾਈ ਉਦਣ ਕਿਆ ਚੱਕਰ ਹੋਇਆ, ਮੈਂ ਤੁਹਾਨੂੰ ਦੱਸਦਾ। ਉਹ ਉਦਣ ਚੱਕਰ ਇਦਾਂ ਹੋ ਗਿਆ, ਮੈਂ ਇੱਕ ਤਾਂ ਇਕੱਲਾ ਫਸ ਗਿਆ, ਨੰਬਰ ਦੋ ਮੈਂ ਐਂ ਭੁੱਲ ਗਿਆ ਵੀ ਕੱਲ ਨੂੰ ਐਤਵਾਰ ਆ।
ਹਾਂ, ਇੱਧਰ ਹਲਵਾਈ ਬੈਠਾ ਰਿਹਾ, ਕਹਿੰਦਾ ਹਲਵਾਈ ਘਰਾਂ ਬੁਲਾ ਲਿਆ, ਸਮਾਨ ਉਹਨੇ ਖਰੀਦੇ ਬੈਠੇ। ਉਹ ਕੰਮ ਨਾ ਕਰੀ,
ਹਲਵਾਈ ਡੀਕਦਾ ਰਿਹਾ ਵੀ ਕਦ ਬਿੰਦਾ ਆਊਗਾ।
ਅੱਜ ਲਿਆਓ ਸਮਾਨ।
ਅੱਜ ਸਮਾਨ ਘਰਾਂ ਲਿਆ ਕੇ ਰੱਖ।
ਨਾ ਨਾ, ਅੱਜ ਅੱਜ ਲਿਆਣਾ ਜੀ ਹੁਣ ਹੁਣ ਜਾ ਕੇ ਨਾ, ਤੇ ਐਤਕੀ ਗੁਰਿੰਦਰ ਬਾਈ ਨੂੰ ਸਮਾਨ ਸਾਰਾ ਪਹਿਲਾਂ ਰੱਖ ਦੇਣਾ ਲਿਆ ਕੇ।
ਹਾਂ ਹੋਰ ਹਾਂ, ਸਬਜ਼ੀ ਅੱਜ ਤਿਆਰ ਚਾਹੀਦੀ ਘਰਾਂ ਆਈ ਵੀ।
ਹਾਂ,
ਹਾਂ,
ਹਾਂ, ਹਰੇਕ ਚੀਜ਼।
ਮੇਰੇ ਜੈਂਟਲਮੈਨ ਨੂੰ ਵੀ ਦੇਖ ਲਓ ਭਾਈ ਅੱਜ।
ਇੱਧਰ ਭਾਈ ਸਾਡੀ ਨੂਰ ਨੂੰ ਵੀ ਮਿਲ ਲਓ। ਨੂਰੇ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਸੱਤ
ਪਤੀਲੇ ਲਿਆਉਣੇ ਉਹਦੇ ਟੈਂਟ ਵਾਲੇ ਤੇ
ਪਤੀਲੇ ਬਾਈ ਫੇਰ ਉੱਥੇ ਦੀ ਫੜ ਲਿਆਉਂਗੇ।
ਛੋਟੇ ਛੋਟੇ ਪਤੀਲੇ ਚਾਹੀਦੇ, ਕਿਉਂਕਿ ਛੋਟਾ ਪ੍ਰੋਗਰਾਮ ਆ, ਬੜੇ ਪਤੀਲਿਆਂ ਦਾ ਫਾਇਦਾ ਕੋਈ ਨਹੀਂ ਹੈਗਾ।
ਹਾਂ ਹਾਂ, ਨਹੀਂ ਨਹੀਂ, ਉੱਥੇ ਤੇ ਲੈ ਆਉਂਗੇ ਛੋਟੇ।
ਹਾਂ, ਇਹ ਵੀ ਗੱਲ ਤੇਰੀ ਠੀਕ ਆ। ਫੇਰ ਕਿੰਨੇ ਕਿੰਨੇ ਛੋਟੇ ਹੀ ਲਿਆਵਾਂ ਮਤਲਬ?
ਉਹਦੇ ਨਾਲ ਤੇ ਇੱਕ ਦ- ਇੱਕ ਤੇਰੀ ਮਿਕਸ ਸਬਜ਼ੀ ਹੋ ਗਈ, ਇੱਕ ਤੇਰਾ ਮਟਰ ਪਨੀਰ ਹੋ ਗਿਆ, ਦੋ
ਹੂੰ ਹੂੰ
ਦਹੀਂ,
ਚਾਰ ਪਤੀਲੇ, ਦੋ ਟੱਪ।
ਦੋ ਟੱਪ, ਠੀਕ ਆ।
ਹੂੰ।
ਚਾਰ ਪਤੀਲੇ, ਦੋ ਟੱਪ,
ਬਾਕੀ ਹੋਰ ਜਿਹੜੀ ਆਪਣੀ ਮਾੜੀ ਮੋਟੀ ਕਰੋਕਰੀ ਕਰਾਕਰੀ,
ਆਹੋ, ਉਹ ਪਲੇਟਾਂ ਪਲੂਟਾਂ ਜੋ ਵੀ ਆ।
ਪਲੇਟਾਂ, ਟੇਬਲ ਟੂਬਲ ਜੋ ਵੀ ਹੈਗਾ।
ਟੇਬਲ।
ਠੀਕ ਆ। ਤੇ ਉਹ ਚਲੋ ਹੁਣ ਮੈਂ ਕਰਦਾ ਸਮਾਨ ਸਾਰਾ ਹੀ ਇਕੱਠਾ, ਹਨਾ।
ਉਹ ਤਾਂ ਕਿਆ ਤੇਰੇ ਹੱਥ 'ਚ।
ਬਾਕੀ ਮੈਂ ਕਹਿ ਦਿੰਦਾ ਜਾ ਕੇ ਪਾਵਲੇ ਨੂੰ।
ਹਾਂ
ਹਾਂ, ਬਸ ਬਸ।
ਠੀਕ ਆ, ਆਪਣਾ ਗ- ਇਹਦੇ 'ਚ ਇੱਥੇ ਤੇਰੀ ਗੱਡੀ ਦੇ ਪਿੱਛੇ ਆ ਜਾਣਾ।
ਹਾਂ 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 ਉਹਦਾ ਗੱਡੀ 'ਚ ਰੱਖ ਹੋ ਜਾਣਾ ਸਮਾਨ।
ਕਿ
ਗੱਡੀ ਵੀ ਅੱਜ ਚੱਲ ਸੁੱਖ ਨਾਲ ਭਾਈ ਮਾ ਮਾਲਾਂ ਵਾਲੀ ਹੈਗੀ ਆ ਸਾਡੇ ਕੋਲ, ਇਹਦੇ 'ਚ ਆ ਜਾਣਾ ਸਮਾਨ
ਗੱਡੀ 'ਚ ਇਹਦੇ 'ਚ ਉਹ ਟੇਬਲ ਥੋੜ੍ਹਾ ਆਉਣਾ ਆ।
ਟੇਬਲ ਤੇ ਰੇੜੀ ਪੰਮਾ
ਸਾਰਾ।
ਹਾਂ, ਇਹੀ ਜੀ ਆਹ ਘਰਾਂ
ਲਿਆਊਗਾ।
ਹਾਂ,
ਖੜੀ ਆਪਣੇ ਟਰਾਲੀ ਆ, ਬੰਟੀ ਪਾ ਲਿਆਉਂਗਾ।
ਆ ਨਹੀਂ, ਉਹਦੇ ਮਗਰ ਪਾ ਲਿਆਂਦੇ ਆ, ਟਰਾਲੀ ਵੀ ਖੜ।
ਉਹ ਪਤੀਲੇ ਪਤੂਲੇ ਰੱਖੇ ਲਿਆ ਵਾ।
ਹੂੰ ਚਲੋ ਦੇਖ ਲੈਂਦੇ ਆ, ਉਹ ਤਾਂ ਕਿਆ ਕਰਨਾ।
ਹੋਰ ਕੀ।
ਚਾਨਣੀ ਚੁਣਨੀ ਤਾਂ ਨਹੀਂ ਕੋਈ ਲਾਉਣੀ?
ਨਹੀਂ, ਚਾਨਣੀ ਦੀ ਤਾਂ ਮੈਂ ਕਹਿੰਦਾ ਬਾਈ ਲੋੜ ਨਹੀਂ ਕਿ ਲਾਉਣੀ ਆ,
ਲੋੜ ਨਹੀਂ, ਹੁਣ ਕਿਹੜਾ ਧੁੱਪਾਂ,
ਨਾ ਧੁੱਪਾਂ ਤਾਂ ਹੈ ਨਹੀਂ, ਪਰ
ਦੇਖ ਲਓ ਕਿਆ ਕਰਨਾ।
ਧੁੱਪ ਤਾਂ ਨਹੀਂ ਹੈ।
ਰੋਟੀ ਅੰਦਰੇ ਖਾਣੀ ਹੈ।
ਹੈਂ,
ਰੋਟੀ
ਰੋਟੀ ਦਾ ਫਿਰ ਉਰੀ ਖਾਣੀ ਪੈਣੀ, ਖਾਵਾਂਗੇ। ਚੁੱਪ ਕਰ, ਆ ਦੇ ਦੇ ਕੁਰਸੀ ਨੂੰ, ਕੁਰਸੀ ਦੇ ਤੈਨੂੰ।
ਰੋਟੀ ਤਾਂ ਵਿਹੜੇ ਨੂੰ ਖਿਲਾਉਂਗੇ।
ਰੋਟੀ ਦਾ ਸਿਸਟਮ ਦੇਖ ਲਓ ਫਿਰ ਫਿਰ ਜੇ ਬਾਹਰ ਰੋਟੀ ਲਾਉਣੀ ਆ ਭਾਈ, ਫਿਰ ਤਾਂ ਚਾਨਣੀ ਬਾਈ ਲਾਉਣੀ ਪੈਣੀ ਹੈ ਨਾ,
ਚਾਨਣੀ ਲਾਉਣੀ ਪੈਣੀ ਆ।
ਕਿਉਂਕਿ ਆਏ ਆ ਉੱਪਰ ਜਾਨਵਰ ਤੇ ਇੱਕ ਸੌ ਜਾਨਵਰ ਲੰਘਦਾ, ਬਿੱਠ ਬੁੱਠ ਕਰ ਦਿੰਦਾ।
ਹਾਂ, ਫਿਰ ਉਹ ਵੀ ਡਰ ਹੈ।
ਹਾਂ ਜੀ ਹਾਂ ਜੀ, ਚੱਲ ਲਾਲ ਬਾ ਫਿਰ ਚਾਨਣੀ ਉਰਾ।
ਹਾਂ
ਚਾਨਣੀ ਤਾਂ ਲਾਉਣੀ ਪੈਣੀ ਭਾਈ।
ਹਾਂ,
ਇੱਕ ਚਾਨਣੀ ਲਿਆ ਆਵੇ,
ਇੱਕ ਚਾਨਣੀ ਲਿਆਵੇ ਬਸ, ਬਹੁਤ ਹੈ।
ਚੱਲ ਪਾ ਉਹਨੂੰ ਮੈਂ ਕਹਿੰਦਾ ਫਿਰ ਪਾਵਲੇ ਬਾਈ ਨੂੰ, ਹਨਾ।
ਚਾਨਣੀ ਆ ਗਈ ਆਪਣੀ ਕੁਰਸੀ।
ਹਾਂ,
ਜਿਹਨੇ ਧੁੱਪਾਂ 'ਚ ਬੈਠਣਾ ਧੁੱਪਾਂ 'ਚ ਬਹਿ, ਜਿਹਨੇ ਛਾਵਾਂ ਬੈਠਣਾ ਛਾਵਾਂ ਬਹਿ ਜੀ, ਹੋਰ ਕਿਆ।
ਛਾਵਾਂ ਬਾਈ। ਹਾਂ, ਫਿਰ ਕੁਰਸੀਆਂ ਵੀ ਕਰਨੀਆਂ ਪੈਣੀਆਂ ਵੀਹ ਕੁ, ਹਨਾ।
ਆ ਲੈ ਲਓ,
ਚਲੋ ਕਰਦੇ ਆ ਫਿਰ ਉਹ ਤਾਂ ਸਿਸਟਮ ਹੁਣ।
ਉਹ ਤਾਂ ਚਾਹੀਦਾ।
ਲੈ ਲਈ।
ਲਓ ਜੀ ਇੱਧਰ ਬਾਈ ਨੂੰ
ਧੁੱਪੇ 'ਚ ਲੈ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਹੁਣ ਸਿਸਟਮ ਇੱਦਾਂ ਵੀ ਆਪਾਂ ਇੱਕ ਤਾਂ ਕਰ ਲਿਆ ਦਾਲ ਫੁਲਕਾ। ਇੱਕ ਕਰਨੀ ਆਪਾਂ ਸਬਜ਼ੀ, ਮ- ਇੱਕ ਮਟਰ ਪਨੀਰ ਦੀ ਕਰ ਦਾਂਗੇ, ਚਾਹੇ ਸ਼ਾਹੀ ਪਨੀਰ ਹੋ ਜਾਊਗਾ ਅਤੇ ਜਾਂ ਮਟਰ ਪਨੀਰ ਹੋ ਜਾਊਗਾ, ਜਾਂ ਫਿਰ ਇੱਕ ਮਿਕਸ ਸਬਜ਼ੀ ਕਰ ਲੂੰਗੇ, ਮਿਕਸ ਵੈੱਜ, ਠੀਕ ਆ।
ਠੀਕ ਹੈ। ਹੂੰ ਹੂੰ ਹੂੰ
ਅਤੇ ਹੋ ਇੱਕ ਬਾਕੀ ਫੁਲਕਾ ਤਾਂ ਸਿੰਪਲ ਜਿਹੜਾ ਹੈਗਾ ਤਵੇ ਵਾਲਾ, ਉਹ ਤਾਂ ਹੈਗਾ ਹੀ ਆ, ਹੈ ਨਾ।
ਹਾਂ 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 ਹੂੰ
ਇੱਕ ਮਿੱਠੇ 'ਚ ਕਹਿੰਦੇ ਵੀ ਖੀਰ ਬਣਾ ਲੂੰਗੇ।
ਉਹ ਵੀ ਠੀਕ ਆ ਗਿਆ।
ਹੈਂ, ਮਿੱਠੇ 'ਚ ਖੀਰ ਕਰ ਲੈਣੀ। ਅਤੇ ਚਾਹ ਦਾ ਯਾਰ ਕਿਆ ਕਰੀਏ, ਚਾਹ ਦਾ ਨਹੀਂ ਸਮਝ ਲੱਗਦੀ ਹੁਣ। ਚਾਹ ਦੇ ਨਾਲ ਫਿਰ ਕੁਛ ਰੱਖ ਲਈਏ ਕੁਛ।
ਚਾਹ ਦੇ ਨਾਲ ਯਾਰ ਵੈਸੇ ਰੱਖਣਾ ਰੱਖੇ ਲਓ ਯਾਰ, ਮੈਂ ਕਹਿੰਦਾ ਕੱਲੀ ਚਾਹ ਵੀ ਚੰਗੀ ਨੀ ਲੱਗਦੀ।
ਹੂੰ ਇਕੱਲੀ ਚਾਹ ਵੀ ਨਹੀਂ ਚੰਗੀ ਲੱਗਦੀ। ਕੋਈ ਚੱਲ ਚਾਹੇ ਬਰਫੀ ਦੀ ਲਿਆਉਂਗੇ, ਦੋ ਕਿੱਲੋ ਬਰਫੀ ਨਹੀਂ ਮੁੱਕਣੀ, ਹੈ ਨਾ?
ਹਾਂ ਹਾਂ, ਹੋਰ ਕਿਆ। ਨਹੀਂ ਨਹੀਂ, ਚੱਲ ਦੇਖ ਲਾਂਗੇ ਗੁਰਿੰਦਰ ਕੇ ਕਹਿ ਕੇ ਮਾੜਾ ਮੋਟਾ, ਜੇ ਟਾਈਮ ਦੇ ਹਿਸਾਬ ਨਾਲ ਮਾੜੇ ਮੋਟੇ ਪਕੌੜੇ ਪਕੌੜੇ ਕੱਢੇ ਲਾਉਂਗੇ।
ਠੀਕ ਨੀ? ਹਾਂ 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 ਆ ਚਲੋ ਉਹ ਉਹ ਸਮੇਂ ਦੇ ਹਿਸਾਬ ਨਾਲ ਦੇਖ ਲਾਂਗੇ ਜਿੱਦਾਂ ਵੀ ਹੋਇਆ, ਹੈ ਨਾ।
ਬਾਕੀ ਚੱਲ ਦੇਖਦੇ ਜਿੱਦਾਂ ਵੀ ਹੋਇਆ। ਹੂੰ ਹੂੰ ਹੂੰ, ਹੋਰ ਕਿਆ।
ਅਤੇ ਆਹ ਆਹ ਆਈਟਮਾਂ ਹੁਣ ਕਿਹਾ ਬਾਈ ਨੂੰ ਮੈਂ, ਕਿਆ ਕਹਿੰਦੇ ਹੁੰਦੇ ਆ, ਛੋਲੇ ਭਟੂਰੇ ਸੱਚ।
ਛੋਲੇ ਭਟੂਰੇ। ਅੱਛਾ।
ਉਹ ਤਾਂ ਕਹਿੰਦਾ ਤਾਂ ਚਾਹੇ ਉਹ ਕਰ ਲਓ, ਫਿਰ ਉਹ ਤੇਲ ਜਿਹੇ ਵਾਲਾ ਸਿਸਟਮ ਹੋ ਜਾਣਾ, ਕਈ ਬੰਦੇ ਨਹੀਂ ਤਲਿਆ ਵਾ ਉਹ ਕਰਦੇ, ਹੈ ਨਾ।
ਆਹੋ ਇਹ ਵੀ ਹੈ। ਨਹੀਂ ਯਾਰ, ਵੈਸੇ ਸੁੱਕੀ ਰੋਟੀ ਠੀਕ ਆ, ਸਾਦੀ ਸਾਦੀ ਰੋਟੀ ਵਧੀਆ।
ਰੋਟੀ ਠੀਕ ਆ, ਹਾਂ ਸਾਦੀ ਰੋਟੀ, ਹੈ ਨਾ। ਅਤੇ ਚਲੋ ਫਿਰ ਮੈਂ ਤਾਂ ਹੁਣ ਕਰਤੀ ਉਹਨੂੰ ਹਾਂ। ਬਾਈ ਚੱਲਿਆ ਜੀ ਅੱਜ ਦੁੱਧ ਪਾਉਣ, ਹੋ ਗਿਆ ਰੈਡੀ। ਅੱਜ ਡਿਊਟੀ ਮੇਰੀ ਹੈਗੀ ਹੁਣ ਸਮਾਨ ਲਿਆਉਣ ਪਰ। ਚਲੋ ਠੀਕ ਆ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।